ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar. Khabar Te Nazar ਪ੍ਰੋਗਰਾਮ ਦੇ ਵਿੱਚ ਕੀ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਜਾਣਕਾਰੀਆਂ ਸਾਂਝੀਆਂ ਕਰਨ ਦੇ ਲਈ ਆਪਣੇ ਨਾਲ ਜੁੜ ਚੁੱਕੇ ਨੇ ਪੰਜਾਬ ਤੋਂ ਸੀਨੀਅਰ ਪੱਤਰਕਾਰ ਅਤੇ ਪੰਜਾਬ ਦੇ ਮੁੱਦਿਆਂ ਦੇ ਬੇਬਾਕ ਬੁਲਾਰੇ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਣਾ, ਟੋਨੀ ਟਰਕੀਆਣਾ ਦੇ ਨਾਲ ਤੁਸੀਂ ਯੂ ਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਗੁਰਦੀਪ ਸਿੰਘ ਬਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਓਂਕਾਰ ਸਿੰਘ ਫਰੈਜ਼ਨੋ, ਗੁਰਨਾਮ ਸਿੰਘ ਐਂਟੀਲੋਪ, ਜਰਨੈਲ ਸਿੰਘ ਸਿਆਟਲ, ਮਨਦੀਪ ਢਿੱਲੋਂ ਯੂਬਾ ਸਿਟੀ ਤੇ ਲਾਲੀ ਸਿੰਘ ਗਰੇਵਾਲ ਫਰੀਮੌਂਟ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ ਵੀਹ ਸੌ ਪੱਚੀ ਦੀ ਤੇਰਾਂ ਨਵੰਬਰ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਵੀਰਵਾਰ ਹੈ। ਸ਼ਰਮਾ ਜੀ, ਖਬਰਾਂ ਦੀ ਸ਼ੁਰੂਆਤ ਕਰੀਏ ਆਪਾਂ ਅੱਜ ਪੰਜਾਬ ਦੇ ਵਿੱਚ ਤਿੰਨ ਹੋਣ ਜਾ ਰਹੀਆਂ ਵੱਡੀਆਂ ਘਟਨਾਵਾਂ ਤੋਂ। ਪਹਿਲੀ ਤਾਂ ਵੋਟਾਂ ਦੀ ਗਿਣਤੀ ਵੀ ਅੱਜ ਆ, ਚੋਣ ਨਤੀਜੇ ਵੀ ਅੱਜ ਆ ਜਾਣਗੇ, ਪੰਜਾਬ ਕੈਬਨਿਟ ਵੀ ਅੱਜ ਹੀ ਹੈ ਜੀ ਨਾਲੋਂ ਨਾਲ।
ਬਿਲਕੁਲ ਪ੍ਰਵੀਨ ਜੀ, ਅੱਜ ਬੜਾ ਅਹਿਮ ਦਿਨ ਹੈ। ਇਸ ਸਮੇਂ ਜਦੋਂ ਆਪਾਂ ਨੂੰ ਸਰੋਤੇ ਸੁਣ ਦੇਖ ਰਹੇ ਨੇ ਤਦ ਲਗਭਗ ਵੋਟਾਂ ਦੀ ਗਿਣਤੀ ਦੀ ਪ੍ਰਕਿਰਿਆ ਸ਼ੁਰੂ ਹੋ ਰਹੀ ਆ ਔਰ ਕੁਝ ਪਲਾਂ ਬਾਅਦ ਮੁੱਢਲੇ ਰੁਝਾਨ ਆਉਣੇ ਸ਼ੁਰੂ ਹੋ ਜਾਣੇ ਨੇ ਤੇ ਦੋ ਘੰਟਿਆਂ ਤੱਕ ਇਹ ਤਸਵੀਰ ਸਾਫ਼ ਵੀ ਹੋ ਜਾਣੀ।
ਹੂੰ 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 ਜੀ ਜੀ ਹੂੰ ਹੂੰ
ਜਿਸ ਤੱਕ ਬਿਹਾਰ ਦੀ ਗੱਲ ਆ, ਬਿਹਾਰ ਦੇ ਵਿੱਚ ਦੋ ਸੌ ਤਰਤਾਲੀ ਸੀਟਾਂ ਤੇ VOTING ਹੋਈ ਆ ਤੇ ਉਹਦੇ ਵਿੱਚੋਂ ਇੱਕ ਸੌ ਇੱਕੀ ਤੇ ਪਹਿਲੇ ਗੇੜ 'ਚ, ਇੱਕ ਸੌ ਬਾਈ ਤੇ ਦੂਜੇ ਗੇੜ 'ਚ ਤੇ ਇੱਕ ਸੌ ਬਾਈ ਹੀ ਬਹੁਮਤ ਲਈ ਚਾਹੀਦੀ।
ਹੂੰ ਜੀ ਜੀ।
ਸੋ ਐਗਜ਼ਿਟ ਪੋਲ ਨੇ ਦਾਅਵਾ ਜਿਵੇਂ ਕੀਤਾ ਉਹਦੇ ਅਨੁਸਾਰ ਉਹ ਧਿਰ ਆਪਣੇ ਆਪ ਨੂੰ ਖੁਸ਼ ਮਹਿਸੂਸ ਕਰ ਰਹੀ ਆ, ਐਨਡੀਏ ਧਿਰ। ਦੂਏ ਪਾਸੇ ਲਾਲੂ ਦੇ ਮੁੰਡੇ ਨੂੰ ਮੈਂ ਰਾਤ ਸੁਣ ਰਿਹਾ ਸੀ, ਉਹ ਕਹਿੰਦਾ ਕਿ ਫਿਕਰ ਨਾ ਕਰੋ, ਇਹ ਜਾਣਬੁੱਝ ਕੇ ਡਰਾਮਾ ਕਰ ਰਹੇ, ਸਵੇਰ ਨੂੰ ਸਰਕਾਰ ਤਾਂ ਅਸੀਂ ਬਣਾ ਰਹੇ ਹਾਂ।
ਠੀਕ ਹੈ।
ਉਹ ਕਹਿੰਦਾ ਬਸ ਇਹ ਧਿਆਨ ਰੱਖਿਓ ਕਿ ਇਹਨਾਂ ਨੇ ਇਹ ਨੀਤੀ ਘੜੀ ਹੈ ਕਿ VOTING ਬਹੁਤ ਸਲੋ ਕਰ ਦਿਓ, ਅਕਾ ਦਿਓ, ਥਕਾ ਦਿਓ, ਇਸ ਲਈ ਕਹਿੰਦੇ ਬੂਥ ਨਹੀਂ ਛੱਡਣੇ। ਉਹਨਾਂ ਨੇ ਕਾਫੀ ਮਤਲਬ ਆਪਣੇ ਬੰਦਿਆਂ ਨੂੰ ਬੂਸਟ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਦੇਖਦੇ ਹਾਂ ਨਤੀਜੇ ਕੀ ਰਹਿੰਦੇ ਆ ਜਾਂ ਕੋਈ ਗੜਬੜ ਦੀਆਂ ਖਬਰਾਂ ਆਉਂਦੀਆਂ ਜਾਂ ਕੀ ਹੁੰਦਾ ਹੈ, ਹੈਨਾ।
ਹੂੰ ਹੂੰ ਹੂੰ
ਸੋ ਜਾਂ ਪਹਿਲਾਂ ਹੋ ਗਈਆਂ, ਬਾਅਦ ਚੋਂ ਹੋ ਗਈਆਂ, ਕੀ ਹੈ ਤਾਂ ਹੁਣ ਨਤੀਜੇ ਦੱਸਣਗੇ ਜਾਂ ਧਿਰਾਂ ਦੱਸਣਗੇ।
ਹੂੰ
ਸੋ ਜਿੱਥੇ ਬਿਹਾਰ ਦਾ ਹਵਾਲਾ, ਉੱਥੇ ਪੰਜਾਬ ਦੇ ਵਿੱਚ ਸਭ ਦੀ ਨਜ਼ਰ Tarntaran.
ਹੂੰ
Tarntaran ਜਿਮਨੀ ਚੋਣ ਦੇ ਨਤੀਜੇ ਸਿੱਧੇ ਰੂਪ 'ਚ ਕੋਈ ਸਰਕਾਰ ਨੂੰ ਪ੍ਰਭਾਵਿਤ ਨਹੀਂ ਕਰਦੇ।
ਜੀ ਬਿਲਕੁਲ।
ਨਾ ਸਰਕਾਰ ਨੇ ਡਿੱਗਣਾ ਹੈ ਉਹ ਸੀਟ ਜੇ ਨਹੀਂ ਜਿੱਤਦੇ, ਤੇ ਜੇ ਜਿੱਤ ਗਏ ਤਾਂ ਨਾ ਸਰਕਾਰ ਨੇ ਬਚਣਾ। ਸਰਕਾਰ ਤਾਂ ਉਵੇਂ ਚੱਲ ਰਹੀ ਹੈ, ਉਹਨੇ ਹੋਰ ਇਸੇ ਤਰ੍ਹਾਂ ਡਿੱਕੇ ਡੋਲੇ ਖਾਂਦਿਆਂ ਪੰਜਾਬ ਦੀਆਂ ਜੜ੍ਹਾਂ 'ਚ ਤੇਲ ਦਿੰਦਿਆਂ ਆਪਣਾ ਟਾਈਮ ਲੰਘਾ ਜਾਣਾ।
ਹੂੰ ਹੂੰ
ਪਰ ਜਿਹੜੀ ਜਿੱਥੋਂ ਤੱਕ ਸੀਟ ਦਾ ਪਹਿਲੂ ਆ, ਉਹ ਕਈ ਤਰ੍ਹਾਂ ਇਹ ਮੰਨ ਕੇ ਚੱਲ ਰਹੀ ਹੈ ਕਿ ਇੱਥੋਂ ਸੁਨੇਹਾ ਜਾਣਾ ਵੀਹ ਸੌ ਸਤਾਈ ਦੇ।
ਹੂੰ
ਕਈ ਤਰ੍ਹਾਂ ਨੂੰ ਲੱਗਦਾ ਕਿ ਇੱਥੋਂ ਦੌੜ 'ਚ ਰਹਿਣਾ ਬਹੁਤ ਜ਼ਰੂਰੀ ਹੈ, ਮਾਝੇ ਦੇ ਵਿੱਚ ਮਜ਼ਬੂਤ ਹੋਣ ਦੇ ਲਈ ਇਹ ਸੀਟ ਬਹੁਤ ਜ਼ਰੂਰੀ ਹੈ।
ਹੂੰ ਹੂੰ ਹੂੰ
ਸੋ ਕਈ ਕੌਣ ਤੋਂ ਸਾਰੀਆਂ ਧਿਰਾਂ ਆਪੋ ਆਪਣੀ ਸਥਿਤੀ ਨੂੰ ਲੈ ਕੇ ਫਿਕਰਮੰਦ ਨੇ। ਔਰ ਕੋਈ ਸ਼ੱਕ ਨਹੀਂ ਕਿ ਰਾਤ ਨੀਂਦ ਨਹੀਂ ਆਈ ਹੋਣੀ ਉਮੀਦਵਾਰਾਂ ਦਾ, ਖਾਸ ਕਰ ਪੰਦਰਾਂ ਉਮੀਦਵਾਰ ਮੈਦਾਨ 'ਚ ਨੇ, ਦੋ ਬੀਬੀਆਂ ਸਣੇ ਪੰਦਰਾਂ ਉਮੀਦਵਾਰ ਮੈਦਾਨ 'ਚ ਨੇ, ਔਰ ਪੰਦਰਾਂ ਦੇ ਵਿੱਚੋਂ ਬੇਸ਼ੱਕ ਤਿੰਨ ਸਿੱਧੇ ਮੁਕਾਬਲੇ 'ਚ ਨੇ, ਹੋ ਸਕਦਾ ਚਾਰ ਦੀ, ਹੋ ਸਕਦਾ ਪੰਜ ਦੀ ਜ਼ਮਾਨਤ ਬਚ ਜਵੇ, ਹੈਨਾ, ਨਹੀਂ ਤਾਂ ਫਿਰ ਮਤਲਬ ਕਿ ਬਾਰਾਂ ਤੇਰਾਂ ਤਾਂ ਜ਼ਮਾਨਤ ਵੀ ਨਹੀਂ ਬਚਣੀ।
ਹੂੰ ਠੀਕ ਹੈ ਜੀ। ਹੂੰ ਹੂੰ ਹੂੰ
ਤੇ ਉਹਦੇ ਬਾਵਜੂਦ ਵੀ ਪੰਦਰਾਂ ਦੇ ਪੰਦਰਾਂ ਨੂੰ ਰਾਤ ਨੀਂਦ ਨਹੀਂ, ਉਹਨਾਂ ਨੂੰ ਲੱਗਦਾ ਹੋਣਾ ਕਿ ਪਤਾ ਨਹੀਂ ਕੋਈ ਚਮਤਕਾਰ ਹੋ ਜਾਵੇ ਸਵੇਰ ਨੂੰ, ਮੈਂ ਵੀ ਜਿੱਤ ਜਾਵਾਂ, ਮੈਂ ਵੀ ਜਿੱਤ ਜਾਵਾਂ।
ਹੂੰ
ਹਰੇਕ ਬੰਦਾ ਆਸ ਰੱਖ ਕੇ ਚੋਣ ਲੜਦਾ। ਸੋ ਇਸ ਲਈ ਉਹਨਾਂ ਲਈ ਵੀ ਅੱਜ ਬੜਾ ਅਹਿਮ ਆ, ਧੜਕੂ ਧੜਕੂ ਕਰਦਾ ਹੋਣਾ ਸਵੇਰੇ ਆਪਣੇ ਆਪਣੇ ਈਸ਼ਟ ਨੂੰ, ਰੱਬ ਨੂੰ ਧਿਆ ਕੇ, ਮੰਦਰ ਗੁਰਦੁਆਰੇ ਜਾ ਕੇ ਉਹ ਸਾਰੇ ਬੂਥਾਂ 'ਚ ਚਲੇ ਗਏ ਹੋਣਗੇ, ਗਿਣਤੀ ਵਾਲੇ ਕੇਂਦਰਾਂ 'ਚ ਪਹੁੰਚ ਗਏ ਹੋਣਗੇ। ਸੋ ਇਸ ਲਈ ਇਹ ਹੁਣ ਘੰਟੇ ਦੋ ਘੰਟੇ ਸਾਫ਼ ਹੋ ਜੂਗੀ ਸਥਿਤੀ।
ਹੂੰ ਹੂੰ
ਜਿੱਥੋਂ ਤੱਕ ਕੈਬਨਿਟ ਦਾ ਸਵਾਲ ਹੈ,
ਹੂੰ
ਪੰਜਾਬ ਕੈਬਨਿਟ ਦੇ ਵਿੱਚ ਅੱਜ ਮੁੱਖ ਮੰਤਰੀ ਸਾਹਿਬ ਕੀ ਕਰਨਗੇ,
ਜੀ,
ਕੀ ਫੈਸਲੇ ਲੈਣੇ ਆ?
ਹੂੰ
ਕੀ ਪੰਜਾਬ ਯੂਨੀਵਰਸਿਟੀ ਦੇ ਮਾਮਲੇ 'ਚ ਕੋਈ ਸਖਤ ਫੈਸਲਾ ਲੈਣ ਦਾ ਦਮ ਹੈ?
ਹੂੰ ਮੁਸ਼ਕਲ ਜਾਪਦਾ।
ਕੀ ਕੀ ਪੰਜਾਬ ਯੂਨੀਵਰਸਿਟੀ ਦੇ ਫੰਡਾਂ ਦੇ ਮਾਮਲੇ ਦੇ ਵਿੱਚ ਕਿ ਅਗਲੇ ਤਿੰਨ ਸਾਲ ਦੇ ਅਸੀਂ ਐਡਵਾਂਸ ਪਾਉਂਦੇ ਹਾਂ ਜਾਂ ਚੱਕੋ ਅਸੀਂ ਫੰਡ ਰਿਲੀਜ਼ ਕਰਦੇ ਹਾਂ, ਇਹ ਕੋਈ ਯੋਜਨਾ?
ਹੂੰ ਹੂੰ ਹੂੰ
ਅਜੇ ਤੱਕ ਮੁੱਖ ਮੰਤਰੀ ਤਾਂ ਇੱਕ ਪਾਸੇ ਛੱਡੋ, ਉਹਨੂੰ ਤਾਂ ਚਲੋ ਰੋਡ ਸ਼ੋਅ ਦਾ, ਚੋਣ ਪ੍ਰਚਾਰ ਦਾ ਸ਼ੌਂਕ ਹੈ, ਪਰ ਨੌ ਤਰੀਕ ਦਾ ਮੁੱਕਿਆ ਚੋਣ ਪ੍ਰਚਾਰ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਇੰਨੇ ਦਿਨਾਂ 'ਚ ਯੂਨੀਵਰਸਿਟੀ ਕਿੰਨੀ ਕੁ ਦੂਰ ਹੈ ਘਰ ਤੋਂ?
ਹੂੰ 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 ਜੀ ਸਹੀ ਹੈ।
ਕਿਉਂ ਨਹੀਂ ਜਾ ਹੋਇਆ ਉੱਥੇ?
ਹੂੰ
ਕੇਜਰੀਵਾਲ ਦੇ ਲਈ ਉਹ ਧਰਨਾ ਲਾਉਣ ਦਿੱਲੀ ਤੱਕ ਜਾਂਦੇ ਨੇ, ਕੇਜਰੀਵਾਲ ਨੂੰ ਲੈਣ ਲਈ ਚੌਪਰ ਕਿਤੇ ਗੁਜਰਾਤ ਤੱਕ ਵੀ ਚਲਾ ਜਾਂਦਾ, ਸੈਰ ਵੀ ਕਰਾ ਲਿਆਉਂਦਾ ਤੇ ਲੈ ਵੀ ਆਉਂਦਾ, ਛੱਡ ਵੀ ਆਉਂਦਾ।
ਹੂੰ ਸਹੀ ਗੱਲ ਹੈ ਬਿਲਕੁਲ। ਹੂੰ ਹੂੰ
ਪਰ ਪੰਜਾਬ ਯੂਨੀਵਰਸਿਟੀ ਤੱਕ ਜਾਣ ਲਈ ਪੈਰਾਂ 'ਚ ਦੱਸੋ ਕਿਹਨੇ ਬੇੜੀਆਂ ਪਾਈਆਂ ਤੁਹਾਡੇ?
ਸਹੀ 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 ਬਿਲਕੁਲ ਸਹੀ ਹੈ।
ਕਿਉਂ ਨਹੀਂ ਜਾ ਹੋਇਆ?
ਹੂੰ
ਫਿਰ ਜੇ ਵਿੱਤੀ ਮਸਲਾ ਆਉਂਦਾ ਕਿ ਕੇਂਦਰ ਇਹ ਅੜਿੱਕਾ ਡਾਉਂਦਾ ਜਾਂ ਇਹ ਵਿਰੋਧੀ ਪ੍ਰਚਾਰ ਕਰਦਾ ਕਿ ਵੀ ਤੁਸੀਂ ਤਾਂ ਫੰਡ ਨਹੀਂ ਦਿੰਦੇ, ਫਿਰ ਤੁਹਾਡੀ ਯੂਨੀਵਰਸਿਟੀ ਕਾਹਦੀ?
ਹੂੰ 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 ਹੂੰ
ਤੇ ਫਿਰ ਜੇ ਆਪ ਨਹੀਂ ਵਿੱਤ ਮੰਤਰੀ ਸਿਰਫ ਪ੍ਰੈਸ ਕਾਨਫਰੰਸ ਕਰਨ ਨੂੰ ਰੱਖਿਆ, ਭੇਜੋ ਨਾ ਉਹਨੂੰ ਉੱਥੇ।
ਹੂੰ ਸਹੀ ਹੈ ਬਿਲਕੁਲ।
ਉਹ ਲੈ ਕੇ ਜਾਂਦਾ ਕਿ ਆ ਪਿਆ ਜੀ ਐਡਵਾਂਸ ਸਾਡੇ ਕੋਲ ਹੈਗਾ, ਅਸੀਂ ਚਾਲੀ ਦਾ ਵਧਾ ਕੇ ਪੰਜਾਹ ਕਰਦੇ ਹਾਂ ਜੀ, ਤੁਸੀਂ ਇਹ ਕਿਵੇਂ ਕਹਿੰਦੇ ਹੋ?
ਹੂੰ
ਕੇਂਦਰ ਦੀ ਜ਼ਿੰਮੇਵਾਰੀ, ਕੇਂਦਰ ਪੱਲਿਓਂ ਨਹੀਂ ਦਿੰਦਾ।
ਹੂੰ
ਸੋ ਕਿੱਥੇ ਵਿੱਤ ਮੰਤਰੀ?
ਜੀ
ਉਚੇਰੀ ਸਿੱਖਿਆ ਦੇ ਮੰਤਰੀ ਸਾਹਿਬ ਕੁਚੀ ਫੇਰਨ ਨੂੰ ਇਹਨੇ
ਸਹੀ ਗੱਲ ਹੈ ਬਿਲਕੁਲ। ਹੂੰ
ਕਿਉਂ ਨਹੀਂ ਪਹੁੰਚੇ ਉੱਥੇ ਸਿੱਖਿਆ ਦੇ ਮਾਮਲੇ ਤੇ ਵਿਦਿਆਰਥੀਆਂ ਨਾਲ ਬੈਠੇ?
ਹੂੰ
ਸੋ ਨਾ ਤਿੰਨ ਦਿਖੇ ਨਾ ਤੇਰਾਂ ਦਿਖੇ, ਕੌਣ ਹੈ ਉੱਥੇ? ਸੋ ਇਸ ਲਈ ਕੀ ਕੈਬਨਿਟ 'ਚ ਅੱਜ ਦਮ ਦਿਖਾਓਗੇ ਉਹ?
ਜੀ ਸਹੀ। ਹੂੰ।
ਕੀ ਕੈਬਨਿਟ 'ਚ ਅੱਜ ਪੰਜਾਬੀ ਯੂਨੀਵਰਸਿਟੀ ਨੂੰ ਲੈ ਕੇ ਕੋਈ ਮਤਾ ਪਾਓਗੇ? ਕੀ ਇਹਦੇ ਲਈ ਸੈਸ਼ਨ ਬਣਾਓਗੇ?
ਹੂੰ, ਸਹੀ ਹੈ।
ਨਹੀਂ, ਆਸ ਨਾ ਰੱਖਿਓ।
ਹੂੰ।
ਫਿਰ ਫਿਰ ਪੰਜਾਬ ਦੇ ਹੋਰ ਮਸਲੇ ਜੀ, ਉਹਨਾਂ ਲਈ ਆਜੋ।
ਜੀ।
ਕੇਂਦਰ ਨੇ ਭੇਜਿਆ ਹੋਇਆ ਖਰੜਾ ਬਿਜਲੀ ਸੋਧ ਵਾਲਾ, ਤਿੰਨ ਖੇਤੀ ਕਾਨੂੰਨ ਸਮੇਂ ਕਹਿੰਦੇ ਸੀ ਸਭ ਤੋਂ ਪਹਿਲਾਂ ਇਹਨੂੰ ਤਾਂ ਅਸੀਂ ਵਾਪਸ ਲੈ ਲਿਆ, ਬਾਕੀਆਂ ਤੇ ਆਜੋ।
ਹੂੰ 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 ਹੂੰ
ਤੇ ਉਹ ਹੁਣ ਤੱਕ ਲਟਕ ਰਹੀ ਹੈ ਤਲਵਾਰ ਤੇ। ਹੁਣ ਤੱਕ ਅਗਲਿਆਂ ਨੇ ਤੁਹਾਨੂੰ ਸੂਬਿਆਂ ਨੂੰ ਭੇਜਤਾ ਕਿ ਇੰਨੀ ਤਰੀਕ ਚ ਦਿਓ, ਤੁਹਾਡੀ ਤਰੀਕ ਵੀ ਵਧਾਤੀ ਕਿਉਂਕਿ ਤੁਹਾਡੇ ਕੋਲ ਟਾਈਮ ਨਹੀਂਗਾ ਹੈ ਨਾ ਇਹਨਾਂ ਮਸਲਿਆਂ ਤੇ ਨਾ ਬੈਠਕ ਕਰਨ ਲਈ ਨਾ ਗੱਲ ਕਰਨ ਲਈ।
ਜੀ ਸਹੀ ਹੈ। ਹੂੰ।
ਤੇ ਉਹਦੇ ਤੇ ਸਖਤ ਫੈਸਲਾ ਲੈਣ ਦਾ ਦਮ ਹੈ?
ਹੂੰ, ਸਹੀ ਹੈ।
ਪੰਜਾਬ ਦੀ ਵਿੱਤੀ ਸਥਿਤੀ ਨੂੰ ਲੈ ਕੇ ਚਰਚਾ ਕਰਨ ਦੀ ਪ੍ਰਕਿਰਿਆ ਹੈ?
ਹੂੰ।
ਮੰਡੀ ਤਾਂ ਵੇਚਤੀ ਮੋਹਾਲੀ ਵਾਲੀ, ਤੇ ਅੱਜ ਦੀ ਕੈਬਨਿਟ ਯੂਨੀਵਰਸਿਟੀ ਬਚਾਉਣ ਲਈ ਤਾਂ ਚਾਹੇ ਗੱਲ ਨਾ ਹੋਵੇ, ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ ਤਾਂ ਚਾਹੇ ਕੋਈ ਗੱਲ ਨਾ ਹੋਵੇ, ਵਿੱਤੀ ਸਥਿਤੀ ਨੂੰ ਕੇਂਦਰ ਕੰਨੀ ਰੁਕੇ ਫੰਡਾਂ ਨੂੰ ਲੈਣ ਲਈ ਤਾਂ ਗੱਲ ਨਾ ਹੋਵੇ, ਪਰ ਪਾਵਰਕੌਮ ਦੀ ਜ਼ਮੀਨ ਵੇਚਣ ਲਈ ਅੱਜ ਗੱਲ ਜ਼ਰੂਰ ਹੋ ਸਕਦੀ।
ਸਹੀ ਹੈ। ਹੂੰ। ਹੂੰ। ਹੋਵੇ ਨਾ ਹੋਵੇ, ਸਹੀ ਹੈ। ਹੂੰ, ਸਹੀ ਹੈ, ਬਿਲਕੁਲ।
ਆਪਾਂ ਲਗਾਤਾਰ ਗੱਲ ਕਰਦੇ ਆਏ ਆ ਪਟਿਆਲਾ ਤੇ ਲੁਧਿਆਣਾ ਦੀ, ਤੇ ਅੱਜ ਦੀ ਕੈਬਨਿਟ 'ਚ ਹੋ ਸਕਦਾ ਪਟਿਆਲੇ ਦੀ ਤੇਈ ਨੰਬਰ ਫਾਟਕ ਦੇ ਲਾਗੇ ਛਾਗੇ ਜਿਹੜੀ ਸ਼ਾਇਦ ਨੱਬੇ ਏਕੜ ਦੇ ਕਰੀਬ ਪਾਵਰਕੌਮ ਦੀ ਜ਼ਮੀਨ ਬਚਦੀ ਹੈ, ਉਹ ਵੇਚਣ ਲੱਗੇ ਨੇ ਅੱਜ, ਉਹਦੇ ਲਈ ਜ਼ਰੂਰ ਕੁਝ ਹੋ ਸਕਦਾ।
ਹੂੰ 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 ਜੀ ਸਹੀ ਹੈ।
ਇਹ ਇਹਦੇ ਨਾਲ ਹੀ ਹੋ ਸਕਦਾ ਸਾਢੇ ਤਿੰਨ ਸੌ ਸਾਲਾਂ ਦੇ ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਸ਼ਹੀਦੀ ਪੁਰਬ ਹੈ, ਉਹਦੇ ਉੱਤੇ ਜਿਹੜੀ ਉੱਥੇ ਸੈਸ਼ਨ ਕਰਨਾ ਸ਼੍ਰੀ ਅਨੰਦਪੁਰ ਸਾਹਿਬ, ਉਹਨੂੰ ਲੈ ਕੇ ਵੀ ਫੈਸਲਾ ਕਰ ਲੈਣਾ ਕੁਛ।
ਹੂੰ ਹੂੰ ਹਾਂਜੀ ਹਾਂਜੀ। ਹੂੰ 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 ਜੀ
ਸੋ ਇਹ ਵੀ ਹੋ ਸਕਦਾ। ਪਰ ਸਵਾਲ ਇਹ ਹੈ ਕਿ ਪੰਜਾਬ ਦੇ ਮੁੱਦਿਆਂ ਤੇ ਤੁਸੀਂ ਕਿੱਥੇ ਲੜਦੇ ਨਜ਼ਰ ਆਉਂਦੇ ਹੋ?
ਹੂੰ।
ਚਲੋ ਹੋ ਸਕਦਾ ਇਹ ਵੀ ਨਹੀਂ ਪਤਾ ਕਿ ਕੈਬਨਿਟ 'ਚ ਬੈਠ ਕੇ ਪਹਿਲਾਂ ਨਤੀਜੇ ਹੀ ਦੇਖੀ ਜਾਣ ਇਕੱਠੇ,
ਹੂੰ, ਸਹੀ ਹੈ। ਇਹ ਹਾਂ ਬਿਲਕੁਲ।
ਹੈਨਾ, ਕਿ ਪਹਿਲਾਂ ਨਤੀਜੇ ਆ ਜਾਣ। ਸੋ ਬਹੁਤ ਫਿਕਰਮੰਦੀ ਚੋਂ ਲੰਘ ਰਿਹਾ ਪੰਜਾਬ, ਔਰ ਕੋਈ ਧਿਰ ਪੰਜਾਬ ਦੀ ਸਥਿਤੀ ਨੂੰ ਲੈ ਕੇ, ਪੰਜਾਬ ਨੂੰ ਲੈ ਕੇ, ਪੰਜਾਬ ਦੇ ਮਸਲਿਆਂ ਨੂੰ ਲੈ ਕੇ ਸੁਹਿਰਦ ਨਹੀਂ ਹੈ ਸਣੇ ਸਰਕਾਰ।
ਹਾਂਜੀ ਹਾਂਜੀ। ਹੂੰ ਹੂੰ ਜੀ ਬਿਲਕੁਲ। ਸਰਕਾਰ ਨੂੰ ਸੁਹਿਰਦ ਵਿਰੋਧੀ ਧਿਰਾਂ ਨੇ ਵੀ ਕਰਨਾ ਹੁੰਦਾ। ਵਿਰੋਧੀ ਧਿਰਾਂ ਕਿਹੜਾ ਸੁਹਿਰਦ ਨਜ਼ਰ ਆਉਂਦੀਆਂ? ਉਹਨਾਂ ਦਾ ਵੀ ਕਿਹੜਾ ਕੋਈ ਕੰਮਕਾਰ, ਕੋਈ ਫਰਜ਼, ਕੋਈ ਉਹਨਾਂ ਦਾ ਆਪਦਾ ਕੋਈ ਕੰਮਕਾਰ ਨਜ਼ਰ ਆਉਂਦਾ ਜਿਹੜਾ ਕਿ ਪੰਜਾਬ ਸਰਕਾਰ ਨੂੰ ਐਕਸਪੋਜ਼ ਕਰਦਾ ਹੋਵੇ, ਚੰਗੀ ਨੀਤੀ ਲਈ ਮਜਬੂਰ ਕਰਦਾ ਹੋਵੇ। ਉਹ ਵੀ ਤਾਂ ਸਾਰੇ ਆਪਦੀ ਚਮੜੀ ਬਚਾਉਂਦੇ ਫਿਰਦੇ ਨੇ। ਕੋਈ ਸਮਝੌਤਾਵਾਦੀ ਹੋ ਚੁੱਕਿਆ, ਕੋਈ ਡਰਦਾ ਨਹੀਂ ਬੋਲਦਾ, ਕੋਈ ਕਿਸ ਕਿਸੇ ਦੇ ਆਪਦੇ ਹਿੱਤ ਨੇ, ਕਿਸੇ ਨੂੰ ਲੱਗਦਾ ਵੀ ਚਾਰ ਮਹੀਨੇ ਹੋਰ ਉਡੀਕ ਲਓ, ਖਬਰਾਂ ਕੋਈ ਗੱਲ ਬਣ ਜੇ। ਅਗਲੀ ਗੱਲ ਕਰੀਏ ਇਸੇ ਸਰਕਾਰ ਦੀ ਵੀ, ਕਹਿੰਦੇ ਸਰਪੰਚਾਂ ਦੇ ਤਾਂ ਕੁਤਰਤੇ ਖੰਭ ਇਹਨਾਂ ਨੇ ਉੜਦਿਆਂ ਦੇ, ਪਰ ਪੰਚਾਇਤਾਂ ਦੇ ਭਾਰ ਵੀ ਨਾਲੋਂ ਨਾਲ ਵਧਾ ਦਿੱਤਾ ਜੀ।
ਪ੍ਰਵੀਨ ਜੀ, ਆਪਾਂ ਲਗਾਤਾਰ ਗੱਲ ਕਰਦੇ ਆਏ ਹਾਂ ਕਿ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਪੰਚਾਇਤ ਆਪਣੇ ਆਪ 'ਚ ਸਰਕਾਰ ਹੁੰਦੀ ਹੈ।
ਜੀ
ਇਹ ਸਾਡਾ ਸੰਵਿਧਾਨਕ ਹੱਕ ਹੈ ਕਿ ਜੇ ਦੇਸ਼ ਦੀ ਸਰਕਾਰ ਕੇਂਦਰ ਸਰਕਾਰ ਹੈ, ਸੂਬੇ ਦੀ ਸਰਕਾਰ ਮੁੱਖ ਮੰਤਰੀ ਦੀ ਅਗਵਾਈ ਵਾਲੀ ਸਰਕਾਰ ਹੈ, ਤਾਂ ਪਿੰਡ ਦੀ ਸਰਕਾਰ ਸਰਪੰਚ ਦੀ ਅਗਵਾਈ ਵਾਲੀ ਸਰਕਾਰ ਹੈ।
ਹੂੰ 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 ਸਹੀ ਗੱਲ।
ਉਹਨਾਂ ਨੂੰ ਕਿਸੇ ਨੇ ਵੀ ਉਹਨਾਂ ਦੇ ਸੰਬੰਧਿਤ ਅਠਾਈ ਉਨੱਤੀ ਵਿਭਾਗ ਸੀ ਜਿਹੜੇ ਕਦੇ ਸੌਂਪਣ ਦੀ ਕਵਾਇਦ ਨਹੀਂ ਕੀਤੀ ਕਿ ਉਹਨਾਂ ਨੂੰ ਆਜ਼ਾਦ ਤੌਰ ਤੇ ਕੰਮ ਕਰ, ਉਲਟਾ ਉਹਨਾਂ ਦਾ ਲਗਾਤਾਰ ਗਲ ਘੁੱਟਿਆ ਜਾਂਦਾ ਰਿਹਾ।
ਹੂੰ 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 ਹੂੰ
ਹੁਣ ਇੱਕ ਨਵਾਂ ਹਮਲਾ ਹੋਇਆ ਪਿੰਡਾਂ ਦੇ ਸਰਪੰਚਾਂ ਪੰਚਾਂ ਤੇ।
ਹੂੰ
ਮਾਨ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਵਿਦੇਸ਼ ਜਾਣ ਤੋਂ ਪਹਿਲਾਂ ਸਰਪੰਚ ਪੰਚ ਨੂੰ ਪੰਚਾਇਤ ਵਿਭਾਗ ਤੋਂ ਮਨਜ਼ੂਰੀ ਲੈਣੀ ਪਊਗੀ।
ਹੂੰ ਠੀਕ ਹੈ ਜੀ।
ਕਿਉਂ ਵੀ ਤੁਹਾਡਾ ਮੁਲਾਜ਼ਮ ਆ ਉਹ, ਤੁਹਾਡਾ ਕਰਿੰਦਾ, ਤੁਸੀਂ ਸਾਂਝੀ ਸਰੀਰ ਰਲਾਏ ਸਰਪੰਚ, ਉਹਦੇ ਵੀ ਕੋਈ ਹੱਕ ਹਕੂਕ ਹੁੰਦੇ ਨੇ ਸਾਂਝੀ ਸੀਰੀ ਦੇ, ਮੁਲਾਜ਼ਮ ਦੇ, ਹੈ ਨਾ, ਉਹਨੂੰ ਵੀ ਕੋਈ ਛੁੱਟੀ ਲੈਣ ਦਾ ਅਧਿਕਾਰ ਹੁੰਦਾ, ਉਹਦਾ ਵੀ ਕੋਈ ਪ੍ਰਕਿਰਿਆ ਹੁੰਦੀ ਹੈ।
ਹੂੰ ਹੂੰ ਸਹੀ ਗੱਲ। ਹੂੰ ਹੂੰ ਸਹੀ ਗੱਲ। ਹੂੰ ਹੂੰ
ਤੇ ਤੁਸੀਂ ਸਰਪੰਚ ਚੁਣਿਆ ਨੁਮਾਇੰਦਾ, ਮੰਤਰੀ ਸਾਹਿਬ ਸਿਲੈਕਟਡ ਨਹੀਂ ਗਾ, ਉਹ ਸਿਲੈਕਟਡ ਹੈ।
ਹੂੰ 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 ਇਲੈਕਟਡ ਆ, ਸਹੀ ਗੱਲ।
ਤੇ ਫਿਰ ਆਹ ਕਿਹੜਾ ਤਰੀਕਾ ਹੈ?
ਹੂੰ
ਹੁਣ ਇਹਦੇ ਵਿੱਚ ਇੱਕ ਜਿਹੜਾ ਅਹਿਮ ਪਹਿਲੂ ਹੈ ਉਹ ਸਮਝਣ ਦੀ ਲੋੜ।
ਹੂੰ ਹੂੰ ਹੂੰ
ਪੰਚਾਇਤ ਵਿਭਾਗ ਦਾ ਅਧਿਕਾਰੀ ਉਹਦੇ ਲਈ ਉਵੇਂ ਹੈ ਜਿਵੇਂ ਚੀਫ ਸੈਕਟਰੀ ਮੁੱਖ ਮੰਤਰੀ ਲਈ ਹੁੰਦਾ।
ਹੂੰ
ਪੰਚਾਇਤ ਅਫਸਰ ਸਰਪੰਚ ਲਈ ਉਵੇਂ ਹੈ, ਉਹਦੇ ਅੰਡਰ ਕੰਮ ਕਰਨ ਵਾਲਾ, ਉਲਟਾ ਉਹ ਚਲਾਉਂਦੇ ਨੇ
ਹੂੰ ਉਹ ਚਲਾਉਂਦੇ ਨੇ, ਸਹੀ ਗੱਲ ਹੈ ਬਿਲਕੁਲ ਹੂੰ
ਸਰਪੰਚਾਂ ਨੂੰ। ਤੇ ਜੇ ਕੋਈ ਫੰਡ ਰਿਲੀਜ਼ ਹੋਣਾ ਹੈ, ਕੋਈ ਕੰਮ ਕਰਨਾ ਹੈ, ਤਾਂ ਉਹਦੇ ਤੇ ਨਾਲ ਅਧਿਕਾਰੀਆਂ ਦੇ ਦਸਤਖਤ ਹੁੰਦੇ ਨੇ।
ਹੂੰ
ਤੇ ਜਦੋਂ ਇਨਕੁਆਇਰੀ ਹੁੰਦੀ ਹੈ, ਜਾਂਚ ਹੁੰਦੀ ਹੈ, ਫਸਣਾ ਹੁੰਦਾ, ਫਿਰ ਇਕੱਲੇ ਸਰਪੰਚ ਦਾ ਗਲਾਵਾ ਫੜ ਲਓ,
ਹੂੰ
ਫਿਰ ਉਹਨਾਂ ਨੂੰ ਵੀ ਨਾਲ ਕਟਹਿਰੇ 'ਚ ਰੱਖੋ।
ਹੂੰ ਹੂੰ
ਫਿਰ ਹੁਣ ਕਹਿੰਦੇ ਜੀ ਸਰਪੰਚ ਨੇ ਜੇ ਵਿਦੇਸ਼ ਜਾਣਾ ਹੈ, ਪੰਚ ਨੇ ਜੇ ਵਿਦੇਸ਼ ਜਾਣਾ ਤਾਂ ਪੰਚਾਇਤ ਵਿਭਾਗ ਤੋਂ ਮਨਜ਼ੂਰੀ ਲਊਗਾ।
ਅੱਛਾ।
ਇਹ ਮਨਜ਼ੂਰੀ ਸਿਰਫ ਸਰਪੰਚ ਦੇ ਫਾਰਮ ਭਰ ਕੇ ਦੇਣ ਨਾਲ ਮਿਲ ਜੂਗੀ ਜਾਂ ਨਾਲ ਮੱਥਾ ਟੇਕਣਾ ਪਊਗਾ ਸਰਪੰਚ ਨੂੰ?
ਹੂੰ
ਤੁਸੀਂ ਰਿਸ਼ਵਤ ਦੀ ਨਵੀਂ ਹੱਟੀ ਤਾਂ ਨਹੀਂ ਖੋਲ ਰਹੇ,
ਬਿਲਕੁਲ ਹੋ ਰਹੇ ਨੇ।
ਨਵੀਂ ਦੁਕਾਨਦਾਰੀ ਤਾਂ ਨਹੀਂ ਖੋਲ ਰਹੇ ਕਿ ਪੰਚ ਸਰਪੰਚ ਇਸੇ ਚੱਕਰ 'ਚ ਅਫਸਰਾਂ ਮੂਹਰੇ ਕੁਸਕਣੋਂ ਹੀ ਹਟ ਜਾਣ ਕਿ ਯਾਰ ਛੱਡ ਯਾਰ, ਛੇ ਮਹੀਨੇ ਬਾਅਦ ਬਾਹਰ ਵੀ ਜਾਣਾ ਹੈ, ਦੋ ਸਾਲ ਬਾਅਦ ਜਵਾਕ ਲਈ ਵੀ ਜਾਣਾ ਹੈ, ਕਿੱਥੇ ਪੰਗਾ ਲਵਾਂਗੇ, ਇਸੇ ਨੇ ਮੋਹਰ ਲਾਉਣੀ ਹੈ।
ਹੂੰ ਹੂੰ ਹੂੰ
ਤੁਸੀਂ ਤਾਂ ਹੋਰ ਥੱਲੇ ਲਾਤੀ ਪੰਚਾਇਤ।
ਸਹੀ ਗੱਲ।
ਹੁਣ ਦੂਸਰੇ ਪਾਸੇ ਪਿਛਲੇ ਦਿਨੀ ਇੱਕ ਸਰਪੰਚ ਅਜਿਹਾ ਸੀ ਜਿਹੜਾ ਵਿਦੇਸ਼ ਰਹਿੰਦਾ ਸੀ,
ਹੂੰ ਹੂੰ
ਕੰਮ ਇੱਥੇ ਕਰਦਾ ਸੀ, ਸਰਪੰਚ ਇੱਥੇ ਬਣਿਆ ਸੀ ਆਪਣੇ ਪਿੰਡ ਦਾ, ਉਹਦੇ ਤੇ ਰੋਕ ਲਵਾਉਣ ਤੱਕ ਲਈ ਅਦਾਲਤ 'ਚ ਗਈ ਸਰਕਾਰ।
ਹੂੰ ਹੂੰ ਠੀਕ ਹੈ ਜੀ।
ਤੇ ਆਪਣੇ ਪਿੰਡਾਂ 'ਚ ਕੀ ਆ ਕਿ ਆਪਣੇ ਪਿੰਡਾਂ ਦੇ ਵਿੱਚ ਕਈ ਵਾਰ ਐਨ ਆਰ ਆਈਆਂ ਪਰਿਵਾਰਾਂ ਵਾਲੇ ਜਿਹੜੇ ਜ਼ਿਆਦਾ ਪਿੰਡ ਨੇ ਜਾਂ ਜਿੱਥੇ ਚੰਗੇ ਲੋਕ ਵਿਦੇਸ਼ ਚਲੇ ਗਏ, ਇੱਥੇ ਚੰਗਾ ਕੰਮ ਕਰਦੇ ਰਹੇ ਨੇ, ਫਿਰ ਅਗਲੇ ਪਿੰਡ ਵਾਲੇ ਤੈਅ ਕਰ ਦਿੰਦੇ ਕਿ ਵੀ ਇਹਨੂੰ ਹੀ ਬਣਾਓ, ਪੈਸਾ ਵੀ ਲਾ ਲੂਗਾ, ਕੰਮ ਵੀ ਕਰੂਗਾ ਪਿੰਡ ਦੇ, ਕੋਈ ਗੱਲ ਨਹੀਂ ਇੱਥੇ ਬੈਠੇ ਆਪ ਕਰੀ ਜਾਵਾਂਗੇ, ਅਗਲਾ ਉੱਥੇ ਰਹਿ ਲਵੇ, ਪਿੰਡ ਨੇ ਸਹਿਮਤੀ ਨਾਲ ਬਣਾਇਆ ਮੰਨ ਲਓ।
ਹੂੰ ਹੂੰ ਸਹੀ ਗੱਲ।
ਤੇ ਇਹ ਉਹਨੂੰ ਰੋਕਣ ਤੱਕ ਜਾਂਦੇ ਨੇ ਕਿ ਇਹ ਨਹੀਂ ਬਣ ਸਕਦਾ ਜੀ, ਉਹ ਕੋਰਟ ਨੇ ਬਹਾਲ ਕਰਤਾ।
ਹੂੰ
ਹੁਣ ਕੀ ਉਹ ਇਸ ਇੱਕ ਸਰਪੰਚ ਨਾਲ ਪਿਆ ਪੰਗੇ ਦਾ ਬਦਲਾ ਤੁਸੀਂ ਪੰਜਾਬ ਦੇ ਸਾਰੇ ਸਰਪੰਚਾਂ ਨਾਲ ਪੰਚਾਂ ਨਾਲ ਲਓਗੇ ਕਿ ਵੀ ਤੁਹਾਨੂੰ ਕਿਸੇ ਨੂੰ ਵੀ ਜਾਣ ਤੋਂ ਪਹਿਲਾਂ ਸਾਤੋਂ ਮਨਜ਼ੂਰੀ ਲਓ?
ਹੂੰ ਸਹੀ ਗੱਲ।
ਜੇ ਆਪਾਂ ਇੱਕ ਰਾਖਵਾਂਕਰਨ ਹੈਗਾ, ਉਸ ਕਾਰਨ ਐਸ ਸੀ ਬੀ ਸੀ ਭਾਈਚਾਰੇ ਚੋਂ ਵੀ ਜਾਂ ਬੀਬੀਆਂ ਚੋਂ ਵੀ ਸਰਪੰਚ ਬਣ ਜਾਂਦੇ ਨੇ, ਨਹੀਂ ਤਾਂ ਜ਼ਿਆਦਾਤਰ ਸਰਪੰਚ ਆਪਣੇ ਰਸੂਖਦਾਰ ਪਰਿਵਾਰ ਹੀ ਬਣਦੇ।
ਹੂੰ
ਹੁਣ ਸਰਪੰਚੀ ਸਭ ਤੋਂ ਮਹਿੰਗੀ ਹੈ ਚੋਣ ਲੜਨੀ,
ਸਹੀ ਗੱਲ ਹੈ ਬਿਲਕੁਲ।
ਤੇ ਜੇ ਰਸੂਖਦਾਰ ਪਰਿਵਾਰ ਵਾਲਾ ਬੰਦਾ ਸਰਪੰਚ ਪੰਚ ਬਣਿਆ ਤਾਂ ਉਹਦੇ ਬਾਈ ਸਰੀਕਾ ਭਾਈਚਾਰਾ ਬਾਹਰ ਵੀ ਹੋਊਗਾ, ਉਹਦੇ ਜਵਾਕ ਜੱਲਾ ਵੀ ਬਾਹਰ ਹੋਊਗਾ, ਉਹਦਾ ਟੱਬਰ ਟੀਰ ਵੀ ਬਾਹਰ ਹੋਊਗਾ, ਉਹਦਾ ਭਾਈ ਭਤੀਜਾ ਵੀ ਬਾਹਰ ਹੋਊਗਾ, ਉਹਨੂੰ ਕਦੇ ਵਿਆਹ ਖੁਸ਼ੀ ਗਮੀ ਵੀ ਬਾਹਰ ਜਾਣਾ ਪਊ, ਕਦੇ ਜਵਾਕਾਂ ਦੇ ਉਹ ਸਰਟੀਫਿਕੇਟ ਮਿਲਣੇ ਆ ਜੀ, ਡਿਗਰੀ ਲੈਣੀ ਆ ਜੀ, ਕਦੇ ਜਾਣਾ ਪਊ।
ਹੂੰ। ਖੁਸ਼ੀ ਗਮੀ ਵੀ ਜਾਣਾ ਹੋਣਾ ਸਹੀ।
ਕੁਛ ਨਾ ਕੁਛ ਉਹਦਾ ਕਈ ਛੇ ਮਹੀਨੇ ਵਾਲੇ ਹੁੰਦੇ ਨੇ, ਆਉਂਦੇ ਜਾਂਦੇ ਨੇ ਗਰਮੀ ਕੱਟਣ ਉੱਧਰ, ਉਹ ਸਾਰੇ ਤੁਸੀਂ ਹੁਣ ਉਹਨਾਂ ਸਾਰਿਆਂ ਤੇ ਰੋਕ ਲਾ ਰਹੇ ਹੋ ਕਿ ਨਾ ਸਾਨੂੰ ਪੁੱਛ ਕੇ ਜਾਣਾ।
ਹੂੰ। ਹੂੰ। ਜੀ ਸਹੀ।
ਹੁਣ ਇੱਕ ਤਾਂ ਇਹਦੇ ਵਿੱਚੋਂ ਰਿਸ਼ਵਤ ਦਾ ਰਾਹ ਖੁੱਲਦਾ, ਮਿੰਨਤ ਦਾ ਰਾਹ ਖੁੱਲਦਾ, ਚੋਰ ਮੋਰੀ ਖੁੱਲਦੀ, ਅਫਸਰਾਂ ਦੇ ਕੰਟਰੋਲ ਦਾ ਰਾਹ ਖੁੱਲਦਾ।
ਹੂੰ ਹੂੰ ਹੂੰ। ਹੂੰ।
ਦੂਜਾ, ਅਜੇ ਵੀ ਕਈ ਪਿੰਡਾਂ ਦੇ ਵਿੱਚ ਸਰਪੰਚ ਆਪਣੇ ਦਮ ਤੇ ਬਣੇ, ਸਰਕਾਰ ਨੇ ਟਿੱਲ ਤੱਕ ਜ਼ੋਰ ਲਾਇਆ ਸੀ, ਸਰਕਾਰੀ ਸਰਪੰਚ ਨਹੀਂ ਚੁਣੇ ਜਾ ਸਕੇ।
ਹੂੰ ਹੂੰ ਜੀ ਸਹੀ ਹੈ।
ਤੇ ਹੁਣ ਉਹ ਸਰਪੰਚਾਂ ਨੂੰ ਨਕੇਲ ਪਾਉਣ ਦਾ ਤਰੀਕਾ ਕਿ ਤੁਹਾਨੂੰ ਤਾਂ ਨਹੀਂ ਜਾਣ ਦਿੰਦੇ ਕਦੇ ਬਾਹਰ
ਹੂੰ।
ਉਹਨਾਂ ਸਰਪੰਚਾਂ ਪੰਚਾਂ ਨੂੰ। ਸੋ ਜਿਵੇਂ ਪੰਜਾਬ ਇੱਕ ਚੁਣੌਤੀ ਨਾਲ ਲੜ ਰਿਹਾ ਕਿ ਕੇਂਦਰੀਕਰਨ ਹੋ ਰਿਹਾ ਪੰਜਾਬ ਦਾ, ਉਵੇਂ ਹੁਣ ਪਿੰਡਾਂ ਨੂੰ ਵੀ ਲੜਨਾ ਪੈਣਾ, ਇਹ ਪਿੰਡਾਂ ਦਾ ਵੀ ਕੇਂਦਰੀਕਰਨ ਹੈ।
ਹੂੰ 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 ਹੂੰ। ਹੂੰ।
ਉਹ ਸੈਂਟਰ ਸਰਕਾਰ ਕਰ ਰਹੀ ਹੈ, ਸੂਬਾ ਸਰਕਾਰ ਕਰ ਰਹੀ ਹੈ, ਇਹ ਇਸ ਦੇ ਹੱਕ ਹੁੱਕ ਕਦੇ ਡਾਕਾ, ਇਹ ਸਮਝਣ ਦੀ ਲੋੜ ਹੈ। ਇੱਕ ਪਾਸੇ ਆ ਤੁਸੀਂ ਖੰਭ ਕੁਤਰ ਤੇ ਸਰਪੰਚਾਂ ਦੀ ਉਡਾਨ ਤੇ ਰੋਕ ਲਾਤੀ, ਦੂਏ ਪਾਸੇ ਤੁਸੀਂ ਨਵਾਂ ਭਾਰ ਪਾਇਆ ਪੰਚਾਇਤਾਂ ਤੇ।
ਹੂੰ ਹੂੰ ਹੂੰ। ਹੂੰ ਸਹੀ ਹੈ।
ਆਪਾਂ ਪਹਿਲਾਂ ਵੀ ਗੱਲ ਕਰਦੇ ਆਏ ਕਿ ਦੇ ਧੇਲਾ ਨਹੀਂ ਰਹੇ, ਡਰਾਮਾ ਕਰਦੇ ਨੇ ਕਿ ਇੰਨੇ ਕਰੋੜ ਦੇ ਦਿਆਂਗੇ, ਇੰਨੇ ਸਟੇਡੀਅਮ ਦੇ ਦਿਆਂਗੇ, ਇੰਨੀ ਆਹ ਬਣਾ ਦਿਆਂਗੇ, ਸਾਰਾ ਕੁਝ ਨਰੇਗਾ ਤਹਿਤ ਆਉਂਦਾ, ਉਹ ਵੀ ਪੂਰਾ ਕੰਮ ਨਹੀਂ ਮਿਲਦਾ ਲੋਕਾਂ ਨੂੰ, ਉਹ ਵੀ ਪੈਸਾ ਪੂਰਾ ਸਹੀ ਨਹੀਂ ਲੱਗਦਾ।
ਹੂੰ। ਹੂੰ। ਸਹੀ ਹੈ। ਹੂੰ।
ਪਰ ਜਿਹੜੀ ਪਿੰਡਾਂ ਦੀ ਆਪਣੀ ਆਮਦਨ ਹੈ ਉਹਦੇ ਵਿੱਚੋਂ ਤੁਸੀਂ ਵੀਹ ਬਾਈ ਪਰਸੈਂਟ ਤੋਂ ਸ਼ੁਰੂ ਹੋ ਕੇ ਤੀਹ ਬੱਤੀ ਪਰਸੈਂਟ ਤੱਕ ਆ ਗਏ
ਹੂੰ ਹੂੰ। ਹੂੰ।
ਕਿ ਹਰ ਸਾਲਾਨਾ ਜਿਹੜੀ ਪੰਚਾਇਤ ਦੀ ਆਮਦਨ ਉਹ ਚੋਂ ਅਸੀਂ ਇੰਨਾ ਲਵਾਂਗੇ ਜੀ ਪੰਚਾਇਤ ਵਿਭਾਗ ਚਲਾਉਣ ਲਈ।
ਸਹੀ ਹੈ।
ਤੇ ਮੁੱਖ ਮੰਤਰੀ ਸਾਹਿਬ ਨੇ ਬੜਾ ਦਮ ਭਰਿਆ ਸੀ ਢੋਲ ਵਜਾ ਕੇ ਕਿ ਮੈਂ ਸਰਪੰਚਾਂ ਦਾ ਮਾਣ ਭੱਤਾ ਵਧਾ ਰਿਹਾ, ਬਾਰਾਂ ਸੌ ਤੋਂ ਵਧਾ ਕੇ ਦੋ ਹਜ਼ਾਰ ਕਰ ਰਿਹਾ,
ਹੂੰ।
ਤੇ ਢੰਡੋਰਾ ਪਿੱਟ ਕੇ ਬੋਰਡ ਲਾਤੇ, ਸਾਰਾ ਕੁਝ ਇਸ਼ਤਿਹਾਰ ਦੇ ਤੇ, ਤੇ ਸੱਚਾਈ ਹੁਣ ਸਾਹਮਣੇ ਆ ਗਈ। ਪੰਚਾਇਤਾਂ ਨੂੰ ਨਿਰਦੇਸ਼ ਹੋ ਗਏ ਕਿ ਤੁਸੀਂ ਆਪਣਾ ਵਧਾਇਆ ਭੱਤਾ ਆਪਣੀ ਆਮਦਨ ਚੋਂ ਲੈਣਾ, ਸਾਡੀਆਂ ਜੁੱਤੀਆਂ ਸਾਡੇ ਸਿਰ,
ਹੂੰ। ਸਹੀ ਗੱਲ।
ਕਿ ਪਿੰਡਾਂ ਦੀ ਜਿਹੜੀ ਆਮਦਨ ਆ ਉਹਦੇ ਵਿੱਚੋਂ ਹੀ ਕੱਢੋ ਆਪਣਾ ਹਿੱਸਾ, ਸਾਤੋਂ ਨਾ ਭਾਲਿਓ।
ਹੂੰ। ਹੂੰ।
ਸੋ ਫਿਰ ਸਰਕਾਰ ਕਾਹਦੀ ਹੈ?
ਸਹੀ ਗੱਲ।
ਸੋ ਇਸ ਲਈ ਇਹ ਬਹੁਤ, ਹੁਣ ਪੰਜਾਬ ਦੇ ਵਿੱਚ ਕਿੰਨੀਆਂ ਪੰਚਾਇਤਾਂ ਇਹੋ ਜਿਹੀਆਂ ਨੇ, ਮੈਂ ਦੇਖ ਰਿਹਾ ਸੀ ਹੁਸ਼ਿਆਰਪੁਰ ਦੇ ਵਿੱਚ ਹੈ ਨੌ ਸੌ ਤੋਂ ਵੱਧ ਪੰਚਾਇਤ ਹੈ, ਫਿਰੋਜ਼ਪੁਰ ਦੇ ਵਿੱਚ ਹੈ ਤਿੰਨ ਸਾਢੇ ਤਿੰਨ ਸੌ ਪੰਚਾਇਤ ਹੈ, ਜਲੰਧਰ ਦੇ ਵਿੱਚ ਪੰਜ ਸੌ ਦੇ ਕਰੀਬ ਪੰਚਾਇਤ ਹੈ, ਪਟਿਆਲਾ 'ਚ ਤਿੰਨ ਸੌ ਦੇ ਕਰੀਬ ਪੰਚਾਇਤਾਂ ਅਜਿਹੀਆਂ ਜਿਨ੍ਹਾਂ ਦੀ ਜ਼ੀਰੋ ਆਮਦਨ ਹੈ।
ਹੂੰ ਹੂੰ। ਹੂੰ। ਹੂੰ।
ਉਹਨਾਂ ਦਾ ਕੀ ਬਣੂਗਾ ਜੀ?
ਸਹੀ ਹੈ।
ਕਈ ਪਿੰਡਾਂ ਦੀ ਆਮਦਨ ਬਹੁਤ ਘੱਟ ਹੈ।
ਹੂੰ।
ਮੈਂ ਦੇਖ ਰਿਹਾ ਸੀਗਾ ਕਿ ਕੁਝ ਪਿੰਡ ਅਜਿਹੇ ਨੇ ਜਿਨ੍ਹਾਂ ਦੀ ਆਮਦਨ ਬਹੁਤ ਹੀ ਥੋੜ੍ਹੀ ਹੈ, ਉਹ ਕੀ ਕਰਨਗੇ ਜੀ?
ਬਹੁਤ ਘੱਟ ਆਮਦਨ ਹੈ। ਸਹੀ ਹੈ। ਹੂੰ। ਹੂੰ।
ਇਹ ਕਿਹੜਾ ਤਰੀਕਾ ਕਰਨਾ, ਮਤਲਬ ਭਾਰ ਵੀ ਪਾਤਾ ਪੰਚਾਇਤਾਂ ਤੇ ਤੇ ਉਹਨਾਂ ਦੇ ਖੰਭ ਕੁਤਰ ਤੇ, ਉਹ ਤਾਂ ਹੁਣ ਮਤਲਬ ਖੰਭ ਖਿਲਾਰਨ ਜੋਗੇ ਨੇ, ਉੱਡਣਾ ਤਾਂ ਦੂਰ ਦੀ ਗੱਲ ਹੈ।
ਸਹੀ ਗੱਲ। ਹੂੰ। ਹੂੰ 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 ਸਹੀ ਹੈ ਬਿਲਕੁਲ ਜੀ। ਤੇ ਅਗਲੀ ਗੱਲ ਕਰੀਏ ਸ਼ਰਮਾ ਜੀ ਪਠਾਨਮਾਜਰਾ ਦੇ ਬਾਰੇ, ਕਹਿੰਦੇ ਪਠਾਨ ਮਾਜਰੇ ਨੇ ਆਪਦੀ ਘਰਵਾਲੀ ਦੇ ਬਾਰੇ ਕੋਈ ਬਿਆਨ ਦਿੱਤਾ ਜੀ?
ਨਹੀਂ ਜੀ, ਉਹ ਕਹਿੰਦਾ ਕਿ ਜਿਹੜੀ ਔਰਤ ਰਾਹੀਂ ਮੇਰੇ ਤੇ ਦੋਸ਼ ਲੱਗੇ ਨੇ ਰੇਪ ਦੇ, ਉਹ ਕੋਈ ਬਾਹਰੀ ਔਰਤ ਨਹੀਂ, ਉਹ ਤਾਂ ਮੇਰੀ ਘਰ ਵਾਲੀ ਹੈ।
ਹੂੰ ਠੀਕ ਹੈ ਜੀ।
ਉਹ ਕਹਿੰਦਾ ਮੇਰੀ ਦੂਜੀ ਘਰ ਵਾਲੀ ਹੈ।
ਹੂੰ ਹੂੰ ਹੂੰ
ਪਠਾਨਮਾਜਰਾ, ਇਹ ਗੱਲ ਤਾਂ ਪਹਿਲਾਂ ਹੀ ਸਾਫ਼ ਹੋ ਚੁੱਕੀ ਹੈ, ਸਨੌਰ ਤੋਂ ਐਮਐਲਏ ਹਰਮੀਤ ਸਿੰਘ ਪਠਾਨਮਾਜਰਾ ਜਿਹੜੇ ਮਾਨ ਸਰਕਾਰ ਦੇ ਜਾਂ ਮੁੱਖ ਮੰਤਰੀ Bhagwant Mann ਹੋਰਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਦੇ ਰਿਸ਼ਤੇ 'ਚ ਫੁੱਫੜ ਲੱਗਦੇ ਨੇ, ਤੇ ਕਹਿਣ ਵਾਲੇ ਤਾਂ ਇਹ ਵੀ ਦੱਸਦੇ ਸੀ ਕਿ ਉਹਨਾਂ ਦਾ ਸਾਰਾ ਹਿਸਾਬ ਕਿਤਾਬ ਬਾਹਰੀ ਕੰਮ ਕਰਦਾ ਉਹ ਵੀ ਦੇਖਦੇ ਸੀ।
ਹੂੰ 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 ਹੂੰ
ਇਹ ਵੀ ਚਰਚਾਵਾਂ ਖੁੰਡ ਚਰਚਾਵਾਂ ਖਾਸੀਆਂ ਚੱਲਦੀਆਂ ਰਹੀਆਂ, ਤੇ ਉਹ ਸਭ ਦੇ ਦਰਮਿਆਨ ਉਹਦੇ ਤੇ ਕੇਸ ਹੋਇਆ ਤੇ ਉਹ ਫਿਰ ਕਿਵੇਂ ਫਰਾਰ ਹੋਇਆ ਉਹ ਸਾਰਿਆਂ ਨੂੰ ਪਤਾ ਹੈ।
ਹੂੰ ਹੂੰ
ਤੇ ਹੁਣ ਉਹ ਪ੍ਰਗਟ ਹੋਇਆ ਆਸਟ੍ਰੇਲੀਆ ਜਾ ਕੇ।
ਜੀ ਜੀ, ਸਹੀ ਹੈ।
ਪਿਛਲੇ ਦਿਨ ਇੱਕ ਇੰਟਰਵਿਊ ਦੇ ਹਵਾਲੇ ਨਾਲ ਗੱਲ ਸਾਹਮਣੇ ਆ ਗਈ, ਪਠਾਨਮਾਜਰਾ, ਹਰਮੀਤ ਸਿੰਘ ਪਠਾਨਮਾਜਰਾ ਆਸਟ੍ਰੇਲੀਆ। ਹੁਣ ਉਹਦੀ ਇੱਕ ਹੋਰ ਇੰਟਰਵਿਊ ਸਾਹਮਣੇ ਆ ਰਹੀ ਹੈ
ਹੂੰ ਜੀ ਜੀ।
ਜਿਹ 'ਚ ਉਹ ਕਹਿ ਰਿਹਾ ਕਿ ਜਿਹੜੀ ਔਰਤ ਨਾਲ ਰੇਪ ਕਰਨ ਦੇ ਦੋਸ਼ ਤਹਿਤ ਮੈਨੂੰ ਫਸਾਇਆ ਗਿਆ, ਉਹ ਔਰਤ ਮੇਰੀ ਘਰ ਵਾਲੀ ਹੈ ਤੇ ਪੰਤਾਲੀ ਸਾਲਾਂ ਤੋਂ ਉੱਪਰ ਹੈ, ਤੇ ਆਦਮੀ ਤੀਵੀਂ ਦੇ ਵਿੱਚ ਰੇਪ ਵਾਲਾ ਮਾਮਲਾ ਕਿੱਥੋਂ ਆ ਗਿਆ, ਸਿਆਸੀ ਪਹਿਲੂ ਹੈ।
ਹੂੰ ਹੂੰ ਠੀਕ ਹੈ ਜੀ।
ਕਹਿੰਦਾ ਮੇਰੀ ਪਤਨੀ ਨੂੰ ਭਰਮਾ ਕੇ ਜਾਣਬੁੱਝ ਕੇ ਇਸ ਤਰੀਕੇ ਨਾਲ ਮੇਰੇ ਤੇ ਕੇਸ ਕਰਾਇਆ ਗਿਆ। ਕਹਿੰਦਾ ਉਹਦੀ ਮਾਂ ਕੈਂਸਰ ਤੋਂ ਪੀੜਤ ਸੀ ਤੇ ਉਹਦੀ ਮਾਂ ਦੇ ਕਹਿਣ ਤੇ ਮੈਂ ਉਹਦੇ ਨਾਲ ਦੂਜਾ ਵਿਆਹ ਕੀਤਾ ਸੀ।
ਹੂੰ ਹੂੰ ਹੂੰ
ਤੇ ਕੋਈ ਗੱਲ ਨਹੀਂ, ਕਹਿੰਦਾ ਕਰ ਲਓ ਜਿੰਨਾ ਧੱਕਾ ਕਰਨਾ, ਪੰਦਰਾਂ ਕੁ ਦਿਨਾਂ ਦੀ ਗੱਲ ਰਹਿ ਗਈ, ਦਸ ਪੰਦਰਾਂ ਦਿਨਾਂ ਚ ਮੈਨੂੰ ਕਹਿੰਦਾ ਬੇਲ ਮਿਲ ਜਾਣੀ ਹੈ, ਫਿਰ ਮੈਂ ਪੰਜਾਬ ਆ ਕੇ ਆਪਣੀ ਲੜਾਈ ਲੜੂੰਗਾ।
ਹੂੰ
ਸੋ ਹੁਣ ਇਸ ਲਈ ਇਹ ਸਵਾਲ ਇੱਕ ਨਵਾਂ ਖੜਾ ਹੋ ਗਿਆ।
ਜੀ।
ਇੱਕ ਪਾਸੇ ਪਤਨੀ ਵਾਲਾ ਸਵਾਲ ਹੈ, ਦੂਜੇ ਪਾਸੇ ਦੂਜੇ ਵਿਆਹ ਵਾਲਾ ਵੀ ਸਵਾਲ।
ਹੂੰ
ਤੇ ਇਹ ਆਮ ਆਦਮੀ ਪਾਰਟੀ ਦੀ ਸੂਚੀ 'ਚ ਇਹ ਨਵੇਂ ਸਿਤਾਰੇ ਵੀ ਫਿੱਟ ਹੁੰਦੇ ਜਾ ਰਹੇ ਨੇ।
ਜੀ ਜੀ।
ਕਿਸੇ ਦੇ ਵਿਆਹ ਹੀ ਇਸ ਪਾਰਟੀ 'ਚ ਆ ਕੇ ਹੋਏ ਨੇ, ਹੈਂ, ਕਿਸੇ ਦੇ ਦੂਜੇ ਵਿਆਹ ਹੀ ਇਸ ਪਾਰਟੀ, ਮਤਲਬ ਮੁੱਖ ਮੰਤਰੀ ਤੋਂ ਲੈ ਕੇ ਹੁਣ ਤੱਕ ਜਿਹੋ ਜਿਹੀ ਕੁੱਕ ਫਿਰ ਉਹੋ ਜਿਹੇ ਨਿਆਣੇ।
ਹੂੰ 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 ਹੂੰ
ਸੋ ਇਹ ਨਵੇਂ ਚੰਨ ਚੜ੍ਹ ਰਹੇ ਨੇ ਹੁਣ।
ਸਹੀ ਸਹੀ।
ਹੁਣ ਇਹ ਇਸ ਮਸਲੇ ਤੇ ਨਵੀਂ ਚਰਚਾ ਸ਼ੁਰੂ ਹੋ ਜਾਣੀ ਹੈ।
ਹੂੰ
ਸੋ ਹੁਣ ਦੇਖਦੇ ਹਾਂ ਜੀ, ਜਦੋਂ ਤੱਕ ਬੇਲ ਨਹੀਂ ਮਿਲਦੀ ਤਦ ਤੱਕ ਤਾਂ ਪਠਾਨਮਾਜਰਾ ਆਉਂਦਾ ਨਹੀਂ।
ਹੂੰ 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 ਹੂੰ
ਜਦੋਂ ਮਿਲ ਜੂ ਉਹ ਤੋਂ ਬਾਅਦ ਵੀ ਆਉਣ ਦਾ ਦਮ ਰੱਖੂ ਕਿ ਨਹੀਂ, ਕਿਉਂਕਿ ਜੇ ਇਸੇ ਤਰੀਕੇ ਨਾਲ ਫਸਾਉਣ ਦੀ ਪ੍ਰਕਿਰਿਆ ਚਾਹੇ ਦਿੱਲੀ ਵਾਲਿਆਂ ਦੀ, ਚਾਹੇ ਉਰੇ ਵਾਲਿਆਂ ਦੀ, ਚਾਹੇ ਮਿਲੀ ਭੁਗਤ ਨਾਲ ਹੈ, ਫਿਰ ਤਾਂ ਇੱਕ ਤੋਂ ਇੱਕ ਕੇਸ ਹੋ ਜਾਂਦਾ।
ਹੂੰ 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 ਹੂੰ
ਅਜੇ ਇੱਕ ਜ਼ਮਾਨਤ ਨਹੀਂ ਮਿਲੀ ਹੁੰਦੀ, ਦੂਆ ਫੇਰ ਹੋ ਜਾਂਦਾ। ਸੋ ਇਸ ਲਈ ਫਿਰ ਤਾਂ ਕੁਝ ਵੀ ਸੰਭਵ ਹੈ।
ਸਹੀ ਸਹੀ ਸਹੀ। ਹੂੰ
ਪਰ ਹਰਮੀਤ ਸਿੰਘ ਪਠਾਨਮਾਜਰਾ ਨੇ ਇੱਕ ਤਾਂ ਇਹ ਦੱਸਤਾ ਕਿ ਮੈਂ ਆਸਟ੍ਰੇਲੀਆ, ਦੂਜਾ ਇਹ ਵੀ ਦੱਸਤਾ ਕਿ ਉਹ ਔਰਤ ਮੇਰੀ ਦੂਜੀ ਪਤਨੀ, ਉਹਨੇ ਫੋਟੋ ਦਿਖਾਈ ਹੈ ਬਕਾਇਦਾ ਵਿਆਹ ਵਾਲੀ। ਹੁਣ ਉਹ ਏ ਆਈ ਵਾਲੀ ਹੈ, ਨਹੀਂ ਹੈ, ਜਨਤਕ ਹੈ, ਅਸਲੀ ਹੈ, ਉਹਦੇ ਨੇੜਲੇ ਦੱਸ ਸਕਦੇ ਨੇ, ਜਾਣਨ ਵਾਲੇ ਦੱਸ ਸਕਦੇ ਨੇ।
ਠੀਕ ਹੈ, ਅੱਛਾ। ਹੂੰ
ਇਹ ਤਾਂ ਸੱਚ ਦੇਣ, ਦੂਈ ਧਿਰ ਦਵੇ ਹੁਣ ਆ ਕੇ, ਉਹ ਔਰਤ ਵਾਲੀ ਧਿਰ ਦਵੇ ਕਿ ਹਾਂ ਵਿਆਹ ਹੋਇਆ ਨਹੀਂ ਹੋਇਆ, ਸਰਕਾਰ ਦਵੇ, ਪੁਲਿਸ ਦੱਸੇ, ਉਹ ਤਾਂ ਸੱਚ ਉਹਨਾਂ ਨੇ ਦੱਸਣਾ, ਹੁਣ ਅਗਲੇ ਨੇ ਆਪਣਾ ਪੱਖ ਰੱਖ।
ਹੂੰ ਸਹੀ। ਹੂੰ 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 ਜੀ, ਸਹੀ ਹੈ ਬਿਲਕੁਲ। ਤੇ ਅਗਲੀ ਗੱਲ ਕਰੀਏ ਆਪਾਂ ਪੰਜਾਬ ਦੀ ਖੇਤੀ ਵੀ ਤੇ ਕਹਿੰਦੇ ਖੇਤ ਵੀ, ਇਹ ਦੋਨੇ ਚੀਜ਼ਾਂ ਹੀ ਠੇਕੇ ਉੱਤੇ ਨੇ ਜੀ।
ਫਿਰ ਜੀ ਆਪਾਂ ਦਿੱਲੀ ਦੇ ਵਿੱਚ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਲਈ ਲੜਾਈ ਲੜ ਕੇ ਆਏ ਤੇ ਇਸ ਪ੍ਰਾਊਡ ਨਾਲ ਲੜਾਈ ਲੜ ਕੇ ਆਏ ਕਿ ਖੇਤ ਸਾਡੇ ਨੇ, ਖੇਤੀ ਸਾਡੀ ਹੈ, ਪੰਜਾਬ ਸਾਡਾ ਹੈ।
ਹੂੰ
ਤੇ ਪਰ ਇੱਕ ਰਿਪੋਰਟ ਹੈ ਜਿਹੜੀ ਅਨਾਜ ਦੀ ਖਰੀਦ ਦੇ ਪੋਰਟਲ ਦੇ ਹਵਾਲੇ ਨਾਲ ਚਰਨਜੀਤ ਭੁੱਲਰ ਹੋਰਾਂ ਨੇ ਜਨਤਕ ਕੀਤੀ ਹੈ।
ਠੀਕ ਹੈ ਜੀ।
ਉਹ ਰਿਪੋਰਟ ਇਹ ਦਮ ਭਰਦੀ ਹੈ ਕਿ ਪੰਜਾਬ ਦੇ ਵਿੱਚ ਖੇਤੀ ਤੇ ਖੇਤ ਦੇ ਮਾਲਕ ਆਪ ਖੇਤੀ ਛੱਡਦੇ ਜਾ ਰਹੇ।
ਠੀਕ ਹੈ ਜੀ।
ਕੋਈ ਦੋ ਰਾਏ ਨਹੀਂ ਕਿ ਇਹ ਰਿਪੋਰਟ ਤੇ ਜੇ ਤੁਸੀਂ ਨਜ਼ਰਸਾਨੀ ਕਰੋਗੇ ਤਾਂ ਤੁਹਾਨੂੰ ਹੈਰਾਨ ਕਰਨ ਵਾਲੇ ਤੱਥ ਸਾਹਮਣੇ ਆਉਂਦੇ।
ਹੂੰ ਹੂੰ ਹੂੰ
ਪੰਜਾਬ ਦੇ ਵਿੱਚ ਖੇਤਾਂ ਦੇ ਮਾਲਕ, ਜ਼ਮੀਨ ਦੇ ਮਾਲਕ ਉਨਤਾਲੀ ਫੀਸਦੀ ਅਜਿਹੇ ਨੇ ਜਿਹੜੇ ਆਪ ਖੇਤੀ ਕਰਦੇ,
ਹੂੰ
ਨਹੀਂ ਤਾਂ ਉਹ ਠੇਕੇ ਤੇ ਜ਼ਮੀਨ ਹੈ ਬਾਕੀ ਸਾਰੀ, ਮਤਲਬ ਉਨਤਾਲੀ ਫੀਸਦੀ ਉਹ ਆਪ, ਮਤਲਬ ਬਾਕੀ ਸਾਰੀ ਇਕਾਹਠ ਫੀਸਦੀ ਪਰੇ ਚਲੀ ਗਈ।
ਜੀ।
ਉਹਦੇ ਵਿੱਚੋਂ ਠੀਕ ਹੈ ਕੁਝ ਉਹ ਨੇ ਜਿਹੜੇ ਆਪ ਵੀ ਕਰਦੇ ਨੇ ਤੇ ਦੂਜਿਆਂ ਦੀ ਲੈ ਕੇ ਵੀ ਕਰਦੇ ਨੇ, ਹੈ ਨਾ।
ਹੂੰ ਹੂੰ
ਪਰ ਸਵਾਲ ਇਹ ਨਹੀਂ ਹੈਗਾ, ਸਵਾਲ ਇਹ ਹੈ ਕਿ ਇੱਕ ਤਾਂ ਅਸੀਂ ਅਗਲੀ ਆਪਣੀ ਪੀੜ੍ਹੀ ਨੂੰ ਖੇਤ ਨਹੀਂ ਸੌਂਪ ਰਹੇ, ਅਸੀਂ ਉਹਨਾਂ ਨੂੰ ਖੇਤੀ ਤੋਂ ਬਾਹਰ ਲਿਆ ਰਹੇ ਹਾਂ, ਚਾਹੇ ਉਹਨੂੰ ਲੇਬਰ ਕਰਨ ਕਿਸੇ ਫੈਕਟਰੀ ਜਾਣਾ ਪਵੇ, ਚਾਹੇ ਉਹਨੂੰ ਸ਼ਹਿਰ 'ਚ ਕਿਸੇ ਦਫ਼ਤਰ ਦੇ ਵਿੱਚ ਕੰਮ ਕਰਨ ਜਾਣਾ ਪਵੇ, ਹੈ ਨਾ, ਚਾਹੇ ਉਹਨੂੰ ਕੋਈ ਹੱਟੀ ਪਾਉਣੀ ਪਵੇ ਸ਼ਹਿਰ 'ਚ ਜਾਂ ਕਸਬੇ ਪਿੰਡ 'ਚ, ਹੈ ਨਾ, ਜਾਂ ਉਹਨੂੰ ਹੋਰਨਾਂ ਸੂਬਿਆਂ 'ਚ ਜਾਣਾ ਪੈ ਜਾਵੇ, ਜਾਂ ਚੰਗੀ ਪੜ੍ਹਾਈ ਕਰਕੇ ਚੰਗੀ ਨੌਕਰੀ ਦੇ ਲਈ ਕਿਸੇ ਥਾਂ ਚਲਾ ਜਾਵੇ, ਜਾਂ ਵਿਦੇਸ਼ 'ਚ ਪੜ੍ਹਨ ਦੇ ਬਹਾਨੇ ਨਾਲ ਚਲਾ ਜਾਵੇ।
ਜੀ ਜੀ। ਹੂੰ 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 ਹੂੰ
ਲਗਾਤਾਰ ਸਾਡਾ ਪਲਾਇਨ ਤਾਂ ਹੋ ਰਿਹਾ ਖੇਤਾਂ 'ਚੋਂ,
ਸਹੀ ਹੈ ਬਿਲਕੁਲ। ਹੂੰ
ਇੱਕ ਪਲਾਇਨ ਸਾਡਾ ਪੰਜਾਬ 'ਚੋਂ, ਇੱਕ ਪਲਾਇਨ ਸਾਡਾ ਖੇਤਾਂ 'ਚੋਂ।
ਖੇਤਾਂ 'ਚੋਂ ਵੀ ਹੋ ਰਿਹਾ, ਸਹੀ ਗੱਲ ਹੈ। ਹੂੰ
ਸੋ ਇਹ ਇੱਕ ਤਾਂ ਇਹ ਪਹਿਲੂ ਹੈ। ਦੂਸਰਾ, ਹਰ ਮਾਂ ਪਿਓ ਚਾਹੁੰਦਾ ਕਿ ਮੇਰਾ ਜਵਾਕ ਚੰਗੀ ਜ਼ਿੰਦਗੀ ਜੀਵੇ।
ਹੂੰ
ਜੇ ਸਰਕਾਰਾਂ ਨੇ, ਸਿਸਟਮ ਨੇ ਖੇਤਾਂ ਦੇ ਮਾਮਲੇ ਦੇ ਵਿੱਚ, ਖੇਤੀ ਦੇ ਮਾਮਲੇ 'ਚ ਉਹਦਾ ਸਹਾਰਾ ਬਣੇ ਹੁੰਦੇ ਕਿ ਤੁਸੀਂ ਢਿੱਡ ਭਰਨ ਵਾਲੇ ਲੋਕ ਹੋ, ਤੁਸੀਂ ਅਨਾਜ ਪੈਦਾ ਕਰਕੇ ਦਿੰਦੇ ਹੋ, ਮਿੱਟੀ ਨਾਲ ਮਿੱਟੀ ਹੁੰਦੇ ਹੋ, ਨਾ ਦਿਨ ਨਾ ਰਾਤ ਸੱਪਾਂ ਦੀਆਂ ਸਿਰੀਆਂ ਮਿੱਧਦੇ ਹੋ, ਸਾਰਾ ਕੁਝ ਕਰਦੇ ਹੋ, ਤੁਹਾਡੀ ਮਿਹਨਤ ਦਾ ਮੁੱਲ ਪਾਵਾਂਗੇ,
ਹੂੰ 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 ਹੂੰ
ਫਿਰ ਸ਼ਾਇਦ ਅਗਲੀਆਂ ਪੀੜ੍ਹੀਆਂ ਉੱਧਰ ਨੂੰ ਆਉਂਦੀਆਂ।
ਹੂੰ
ਸੋ ਕਿਤੇ ਨਾ ਕਿਤੇ ਅਸੀਂ ਮੁੱਖ ਮੋੜ ਰਹੇ ਹਾਂ ਖੇਤਾਂ ਤੋਂ।
ਸਹੀ ਹੈ।
ਤੇ ਦੂਸਰੇ ਪਾਸੇ ਤੀਸਰਾ, ਇਹਦੇ ਵਿੱਚ ਮਸ਼ੀਨੀਕਰਨ ਨੇ ਬਹੁਤ ਰੋਲ ਨਿਭਾਇਆ।
ਹੂੰ
ਛੋਟੇ ਖੇਤੀ ਵਾਲਿਆਂ ਨੂੰ, ਪੰਜ ਏਕੜ ਤੋਂ ਥੱਲੇ ਵਾਲੇ ਕਿਸਾਨਾਂ ਨੂੰ ਬੜੇ ਬੜੇ ਟਰੈਕਟਰ, ਬੜੀਆਂ ਬੜੀਆਂ ਮਸ਼ੀਨਾਂ ਇੰਜ ਪ੍ਰਾਈਵੇਟ ਬੈਂਕਾਂ ਨੇ, ਕੰਪਨੀਆਂ ਨੇ ਆ ਕੇ ਥੋਪੀਆਂ ਕਿ ਉਹ ਭਾਰਤ ਨਿਕਲਣ ਦੇ ਚੱਕਰ 'ਚ ਕਈ ਖੇਤੀ ਚੋਂ ਬਾਹਰ ਨਿਕਲ ਆਏ।
ਹੂੰ ਹੂੰ ਹੂੰ
ਤੇ ਜਿਹੜੇ ਵੱਡੀ ਖੇਤੀ ਕਰਦੇ ਨੇ, ਉਹ ਜੇ ਦਸ ਕਿੱਲਿਆਂ ਦੀ ਕਰਦੇ ਨੇ, ਵੀਹ ਕਿੱਲਿਆਂ ਦੀ, ਪੰਜਾਹ ਕਿੱਲਿਆਂ ਦੀ ਕਰਦੇ ਨੇ, ਨਾਲ ਦੋ ਕਿੱਲੇ ਦੀ ਹੋਰ ਕਰਦੇ ਨੇ, ਉਹਨਾਂ ਨੂੰ ਐਵਰੇਜ ਫਰਕ ਨਹੀਂ ਪੈਂਦਾ ਫਿਰ ਉਹ ਛੋਟੇ।
ਹੂੰ ਹੂੰ ਹੂੰ
ਇਸ ਲਈ ਲਗਾਤਾਰ ਛੋਟਾ ਕਿਸਾਨ, ਛੋਟਾ ਖੇਤੀ ਕਾਸ਼ਤਕਾਰ ਬਾਹਰ ਆ ਰਿਹਾ ਇਹਦੇ ਵਿੱਚੋਂ।
ਹੂੰ
ਇਹ ਸਾਰੇ ਪਹਿਲੂਆਂ ਦੇ ਨਾਲ ਨਾਲ ਜਦੋਂ ਮੈਂ ਇੱਕ ਹੋਰ ਪੱਖ ਦੇਖਦਾ ਕਿ ਇੱਕ ਪਾਸੇ ਤਾਂ ਉਨਤਾਲੀ ਫੀਸਦੀ ਹੈ ਅੰਕੜਾ ਕਿ ਪੰਜਾਬ ਦੇ ਵਿੱਚ ਆਪ ਖੇਤੀ ਦਾ ਮਾਲਕ, ਮਤਲਬ ਖੇਤ ਦਾ ਮਾਲਕ ਖੇਤੀ ਕਰ ਰਿਹਾ, ਦੂਏ ਪਾਸੇ ਇਹ ਵੀ ਹੈਗਾ ਕਿ ਚਾਚੇ ਤਾਇਆਂ ਨੂੰ ਅਸੀਂ ਦੇ ਜਾਂਦੇ ਜੇ ਵਿਦੇਸ਼ ਚੱਲੇ ਆ ਸਾਰਾ ਟੱਬਰ,
ਜੀ ਹੂੰ ਹੂੰ ਹਾਂਜੀ ਹਾਂਜੀ
ਕਿ ਵੀ ਤੂੰ ਵਾਲੀ ਪਿੰਡ ਵਾਲੇ ਸਰਪੰਚ ਨੂੰ ਦੇਤੀ, ਲੰਬੜਦਾਰ ਨੂੰ ਦੇਤੀ, ਜਾਂ ਜਿਹੜਾ ਇਹ ਜਗ੍ਹਾ ਉਹਨਾਂ ਨੂੰ ਦੇਤੀ, ਸੋ ਆਪਣਾ ਤਾਂ ਪੱਕਾ ਕੰਮ ਹੋ ਗਿਆ।
ਹੂੰ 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 ਹੂੰ
ਪਰ ਹੁਣ ਅਸੀਂ ਬਾਹਰਲਿਆਂ ਨੂੰ ਵੀ ਖੇਤ ਦਿੰਦੇ ਹਾਂ ਆਪਣੇ, ਕੋਈ ਇੱਥੇ ਸਬਜ਼ੀਆਂ ਦੇ ਨਾਂ ਤੇ ਲਈ ਬੈਠਾ, ਕੋਈ ਬਾਗਾਂ ਦੇ ਨਾਂ ਤੇ ਲਈ ਬੈਠਾ, ਕੋਈ ਖੇਤੀ ਦੇ ਨਾਂ ਤੇ ਲਈ ਬੈਠਾ।
ਠੀਕ ਹੈ। ਹੂੰ, ਸਹੀ ਹੈ।
ਕਿ ਜੇ ਕੋਠੀਆਂ ਅਸੀਂ ਉਹਨਾਂ ਨੂੰ ਸੌਂਪ ਕੇ ਜਾ ਸਕਦੇ ਹਾਂ ਆਪਣੇ ਤੇ ਯਕੀਨ ਤਾਂ ਖੇਤ ਵੀ ਉਹਨਾਂ ਨੂੰ ਸੌਂਪਣ ਲੱਗ ਪਏ,
ਹੂੰ।
ਤੇ ਫਿਰ ਇਹਦਾ ਮਤਲਬ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਖੇਤੀ ਕਰੂਗਾ ਕੌਣ?
ਹੂੰ।
ਜੇ ਸਿਰਫ ਇਹੀ ਆਧਾਰ ਹੈ ਕਿ ਜੀ ਖੇਤੀ ਤਾਂ ਕਮਾਈ ਵਾਲਾ ਧੰਦਾ ਨਹੀਂ ਜੀ, ਬੱਚਤ ਬੱਟ ਨਹੀਂ ਹੁੰਦੀ ਜੀ, ਪੰਜਾਬ ਦੇ ਵਿੱਚ ਤਾਂ ਜੀ ਮਤਲਬ ਇਹ ਸਾਰਾ ਕੁਝ ਹੈ। ਫਿਰ ਜਦੋਂ ਮੈਂ ਹਰਿਆਣੇ ਤੇ ਯੂਪੀ ਦੇ ਅੰਕੜੇ ਦੇਖਦਾ ਮੈਂ ਫਿਰ ਪਰੇਸ਼ਾਨ ਹੁੰਦਾ ਕਿ ਇਹ ਕੀ ਹੈ।
ਹੂੰ ਹੂੰ।
ਪ੍ਰਵੀਨ ਜੀ, ਸਾਡੇ ਕੋਲ ਤਾਂ ਫਿਰ ਵੀ ਦੋ ਫਸਲਾਂ ਤੇ ਐਮਐਸਪੀ ਹੈ,
ਹੂੰ।
ਹਰਿਆਣੇ ਕੋਲ ਵੀ ਠੀਕ ਠਾਕ ਹੈਗੀ ਐਮਐਸਪੀ, ਚਲੋ ਯੂਪੀ ਕੋਲ ਤਾਂ ਨਹੀਂ ਹੈ ਨਾ,
ਹੂੰ ਹੂੰ।
ਯੂਪੀ 'ਚ ਤਾਂ ਉਵੇਂ ਕੰਮ ਨਹੀਂ ਹੈ।
ਹੂੰ।
ਯੂਪੀ 'ਚ ਅਠਾਨਵੇਂ ਫੀਸਦੀ ਖੇਤ ਦਾ ਮਾਲਕ ਆਪ ਖੇਤੀ ਕਰ ਰਿਹਾ,
ਕਿਆ ਬਾਤ।
ਹਰਿਆਣੇ 'ਚ ਸਤੱਤਰ ਫੀਸਦੀ ਤੋਂ ਵੱਧ, ਸਤੱਤਰ ਪੁਆਇੰਟ ਸਤਾਸੀ ਅਠੱਤਰ ਫੀਸਦੀ ਦੇ ਸ਼ਾਇਦ ਨੇੜੇ ਤੇੜੇ ਆ, ਆਪ ਖੇਤੀ ਕਰ ਰਿਹਾ, ਤੇ ਸਾਡੇ ਅਠੱਤੀ ਪੁਆਇੰਟ ਕੁਛ ਹੈ, ਲਗਭਗ ਉਨਤਾਲੀ ਫੀਸਦੀ ਹੈ।
ਹੂੰ ਹੂੰ। ਹੂੰ। ਸਹੀ ਹੈ।
ਇਹ ਸਵਾਲ ਵੀ ਹੈ ਕਿ ਕਿਤੇ ਅਸੀਂ ਜ਼ਿਆਦਾ ਚਕਾਚੌਂਧ ਦੇ ਚੱਕਰ 'ਚ ਕਿਤੇ ਬਾਹਰ ਤਾਂ ਨਹੀਂ ਜਾ ਰਹੇ, ਕਿਤੇ ਪਰੇ ਤਾਂ ਨਹੀਂ ਹੋ ਰਹੇ ਖੇਤਾਂ ਤੋਂ।
ਹੂੰ।
ਤੇ ਇਹੀ ਤਾਂ ਕਾਰਪੋਰੇਟ ਘਰਾਣਾ ਚਾਹੁੰਦਾ,
ਹੂੰ।
ਇਹੀ ਤਾਂ ਮਤਲਬ ਕਿ ਜਿਹੜੀਆਂ ਧਿਰਾਂ ਨੇ ਪੰਜਾਬ ਵਿਰੋਧੀ ਉਹ ਚਾਹੁੰਦੀਆਂ ਨੇ ਕਿ ਇਹਨਾਂ ਦੇ ਖੇਤਾਂ 'ਚ ਕੋਈ ਹੋਰ ਵੜੇ,
ਹੂੰ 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 ਹੂੰ। ਹੂੰ, ਸਹੀ ਗੱਲ, ਬਿਲਕੁਲ।
ਉਹ ਚਾਹੇ ਕਾਰਪੋਰੇਟ ਘਰਾਣਾ ਵੜ ਜਾਵੇ ਤੇ ਚਾਹੇ ਪਹਿਲਾਂ ਬਾਹਰਲੀ ਲੇਬਰ ਦੇ ਰੂਪ 'ਚ ਉਹਨਾਂ ਦਾ ਕਬਜ਼ਾ ਹੋ ਜਾਵੇ, ਅੱਜ ਨਹੀਂ ਤਾਂ ਫਿਰ ਕੱਲ੍ਹ ਨੂੰ।
ਹੂੰ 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 ਹੂੰ।
ਤੇ ਦੂਸਰੇ ਪਾਸੇ ਲਗਾਤਾਰ ਉਦਯੋਗ ਦੇ ਨਾਂ ਤੇ, ਸ਼ਹਿਰੀਕਰਨ ਦੇ ਨਾਂ ਤੇ, ਬਿਲਡਿੰਗਾਂ ਦੇ ਨਾਂ ਤੇ, ਸੜਕਾਂ ਦੇ ਨਾਂ ਤੇ, ਪ੍ਰੋਜੈਕਟਾਂ ਦੇ ਨਾਂ ਦੇ ਉੱਤੇ, ਹੈ ਨਾ, ਹਾਈਵੇ ਬਣ ਗਏ ਜੀ ਨਵੇਂ ਜੀ, ਐਕਸਪ੍ਰੈਸ ਵੇ ਬਣ ਗਏ ਜੀ, ਉਹਦੇ ਨਾਂ ਦੇ ਉੱਤੇ ਰੇਲਵੇ ਲਾਈਨ ਆ ਗਈ ਜੀ, ਸਾਡੇ ਖੇਤ ਵੱਢ ਟੁੱਕ ਕੀਤੇ ਜਾ ਰਹੇ ਨੇ।
ਹੂੰ।
ਹਰ ਵੀਹ ਕਿਲੋਮੀਟਰ ਤੇ ਮਾਲ ਬਣਾਉਣਾ, ਬਾਜ਼ਾਰ ਬਣਾਉਣਾ। ਸੋ ਚੌਂ ਪਾਸਿਓਂ ਹਮਲਾ ਹੈ, ਪਰ ਅਸੀਂ ਵੀ ਉਹਦੇ ਵਿੱਚ ਆਪ ਹੀ ਯੋਗਦਾਨ ਪਾ ਰਹੇ ਹਾਂ, ਜਿਹਦੀ ਇਹ ਰਿਪੋਰਟ ਦਾ ਮੁਤਾਬਕ।
ਹੂੰ, ਸਹੀ ਹੈ, ਬਿਲਕੁਲ। ਤੇ ਜਾਂਦੇ ਜਾਂਦੇ ਗੱਲ ਕਰੀਏ ਸ਼ਰਮਾ ਜੀ ਸ਼ੰਭੂ ਬਾਰਡਰ ਦੀ, ਕਹਿੰਦੇ ਕੌਮੀ ਇਨਸਾਫ ਮੋਰਚਾ ਤੇ ਕਿਸਾਨ ਜਥੇਬੰਦੀਆਂ ਸ਼ੰਭੂ ਬਾਰਡਰ ਤੇ ਪਹੁੰਚ ਰਹੀਆਂ ਜੀ।
ਬਿਲਕੁਲ ਜੀ, ਕੌਮੀ ਇਨਸਾਫ ਮੋਰਚਾ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੰਘਾਂ ਦੀ ਰਿਹਾਈ ਦੇ ਲਈ ਲਗਾਤਾਰ ਧਰਨਾ ਪ੍ਰਦਰਸ਼ਨ ਚੱਲ ਰਿਹਾ। ਉਹਦੇ ਵਿੱਚ ਕਈ ਵਾਰ ਗਿਣਤੀ ਹਜ਼ਾਰਾਂ ਤੱਕ ਵੀ ਗਈ, ਕਈ ਵਾਰ ਸੈਂਕੜਿਆਂ 'ਚ ਵੀ ਰਹਿ ਗਈ, ਕਈ ਵਾਰ ਉਂਗਲਾਂ ਤੇ ਗਿਣਨ ਜੋਗੀ ਵੀ ਰਹਿ ਗਈ।
ਹੂੰ।
ਸੋ ਪਤਾ ਨਹੀਂ ਹੁਣ ਉਹ ਸੱਚਮੁੱਚ ਕੌਮ ਲਈ ਲੜ ਰਹੇ ਨੇ ਜਾਂ ਰਿਹਾਈ ਲਈ ਲੜ ਰਹੇ ਨੇ ਜਾਂ ਸਿਰਫ ਆਪਣੇ ਆਪ ਦੀ ਹੋਂਦ ਜਤਾਉਣ ਲਈ ਲੜ ਰਹੇ ਨੇ, ਪਰ ਉਹ ਕਦੇ-ਕਦੇ ਫਿਰ ਹੁਲਾਰਾ ਮਾਰਦੇ ਨੇ।
ਹੂੰ।
ਇੱਕ ਵਾਰ ਫਿਰ ਹੁਲਾਰਾ ਮਾਰਿਆ, ਹੁਣ ਕਹਿੰਦੇ ਜੀ ਅਸੀਂ ਸ਼ੰਭੂ ਬਾਰਡਰ ਕੰਨੀ ਨੂੰ ਜਾ ਰਹੇ ਹਾਂ, ਤੇ ਉਧਰ ਦੇ ਹਵਾਲੇ ਨਾਲ ਮੈਨੂੰ ਪਤਾ ਲੱਗਿਆ ਕਿ ਕੁਝ ਕਿਸਾਨ ਜਥੇਬੰਦੀਆਂ ਵੀ ਉਹਨਾਂ ਦੇ ਨਾਲ ਇਸ ਮਾਮਲੇ 'ਚ ਸ਼ਾਮਲ ਹੋ ਰਹੀਆਂ ਨੇ।
ਹੂੰ।
ਸੋ ਇਸ ਲਈ ਦੇਖਦੇ ਹਾਂ ਜੀ ਇਹਦੇ ਵਿੱਚ ਕਿਵੇਂ ਅੱਗੇ ਵੱਧਦੇ ਨੇ ਉਹ, ਤੇ ਉੱਥੇ ਸਥਿਤੀ ਕਿਹੋ ਜਿਹੀ ਹੈ, ਕਿਉਂਕਿ ਮੈਨੂੰ ਪਤਾ ਲੱਗਾ ਰਾਤ ਹੀ ਹਰਿਆਣਾ ਪੁਲਿਸ ਨੇ ਉੱਥੇ ਕਾਫੀ ਬੈਰੀਕੇਡਿੰਗ ਕੀਤੀ ਆ, ਕਾਫੀ ਤਿਆਰੀ ਕੀਤੀ ਆ, ਤੇ ਰੂਟ ਕਾਫੀ ਪਿੱਛੋਂ ਤੋਂ ਹੀ ਡਿਵਰਟ ਕਰਨੇ ਸ਼ੁਰੂ ਕਰ ਦਿੱਤੇ ਨੇ ਲੋਕਾਂ ਦੇ ਰਾਤ ਤੋਂ ਹੀ, ਤਾਂ ਕਿ ਸਵੇਰ ਨੂੰ ਕੋਈ ਹੋਵੇ ਨਾ।
ਹੂੰ। ਹੂੰ।
ਸੋ ਹੁਣ ਦਿਨ ਚੜ੍ਹਦਿਆਂ ਨੂੰ ਉੱਥੇ ਵੀ ਕੁਝ ਹੱਲਾ ਗੁੱਲਾ ਹੋ ਸਕਦਾ ਹੈ। ਇੱਧਰ ਕੈਬਨਿਟ ਵੀ ਹੈ ਤੇ ਇੱਧਰ ਵੋਟਾਂ ਦੀ ਗਿਣਤੀ ਵੀ ਹੈ।
ਹੂੰ, ਸਹੀ ਹੈ। ਚਲੋ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਸ਼ਰਮਾ ਜੀ ਆਵਾਜ਼ ਬੁਲੰਦ ਕਰਨੀ ਤਾਂ ਕੋਈ ਮਾੜੀ ਗੱਲ ਨਹੀਂ, ਚੰਗੀ ਗੱਲ ਹੈ, ਕਰਨੀ ਚਾਹੀਦੀ ਹੈ।
ਪਰ ਸਮੁੱਚਤਾ ਦੇ ਵਿੱਚ ਇਹ ਹੰਭਲੇ ਵੱਜਣੇ ਚਾਹੀਦੇ। ਇਹ ਨਹੀਂ ਗਾ ਵੀ ਅੱਜ ਇੱਕ ਉੱਥੇ ਬੈਠਾ, ਪਰਸੋਂ ਇੱਕ ਉੱਥੇ ਬੈਠਾ। ਇਸ ਤਰ੍ਹਾਂ ਤਾਂ ਅਸੀਂ ਆਪ ਹੀ ਆਪਣੀ ਸ਼ਕਤੀ ਖਿੰਡਾ ਰਹੇ ਹਾਂ। ਤੇ ਜਦੋਂ ਕੋਈ ਖਿੰਡੀ ਸ਼ਕਤੀ ਨੂੰ ਇੱਕ ਇੱਕ ਵੀ ਧਿਰ ਉਹਦੇ ਚੋਂ ਕੋਈ ਜ਼ੁਲਮ ਦਾ ਸ਼ਿਕਾਰ ਹੋ ਜਾਂਦੀ ਹੈ ਜਾਂ ਉਹਦਾ ਸੰਘਰਸ਼ ਫੇਲ ਹੋ ਜਾਂਦਾ, ਤਾਂ ਉਹ ਦੂਜਿਆਂ ਨੂੰ ਵੀ ਸਗੋਂ ਨਾਲ ਲੈ ਬਹਿੰਦਾ। ਉਹ ਉਹ ਛਾਪ ਹੀ ਛੱਡੀ ਜਾਂਦੀ ਹੈ ਪੂਰੀ ਕਿ ਉਹ ਉਤਲਿਆਂ ਨੂੰ ਇਹ ਲੱਗਦਾ ਵੀ ਇਹ ਤਾਂ ਚਲੋ ਖਿੰਡਾ ਤੇ, ਤੇ ਉਹਨਾਂ ਨੂੰ ਮੀਡੀਆ ਰਾਹੀਂ ਨੈਰੇਟਿਵ ਬਣਾਉਣਾ ਵੀ ਸੌਖਾ ਹੋ ਜਾਂਦਾ। ਸੋ ਅਸੀਂ ਖਿੰਡ ਪੁੰਡ ਕੇ ਜਿਹੜੀਆਂ ਚੀਜ਼ਾਂ ਅਸੀਂ ਕਰ ਰਹੇ ਹਾਂ ਨਾ, ਬੇਸ਼ੱਕ ਆਪਣੀ ਚੌਧਰ ਚਮਕਾਉਣ ਖਾਤਰ ਹੀ ਕਰ ਰਹੇ ਹਾਂ, ਪਰ ਇਹਨਾਂ ਦਾ ਮੰਤਵ ਬੇਸ਼ੱਕ ਸਾਂਝਾ, ਪਰ ਅਸੀਂ ਜਦੋਂ ਦੂਜਿਆਂ ਨੂੰ ਰੱਦ ਕਰਕੇ
ਬਿਲਕੁਲ ਉਸ ਉਸ ਉਹ ਸਮੁੱਚੀ ਕੌਮ ਲਈ, ਸਮੁੱਚੇ ਪੰਜਾਬ ਲਈ ਫਿਰ ਨੁਕਸਾਨਦੇਹ ਹੁੰਦਾ।
ਨੁਕਸਾਨਦੇਹ ਹੁੰਦਾ ਬਿਲਕੁਲ। ਸੋ ਇਸ ਤਰ੍ਹਾਂ ਖਿੰਡੀ ਸ਼ਕਤੀ ਨਾਲ ਨਹੀਂ, ਫੋਕੀ ਚੌਧਰ ਨਹੀਂ ਕਦੇ ਚਮਕਦੀ। ਜਿਨ੍ਹਾਂ ਨੇ ਕ੍ਰੈਡਿਟ ਲੈਣੇ ਆ ਜਾਂ ਦੇਣੇ ਆ ਜਦੋਂ ਲੋਕਾਂ ਨੇ, ਤਾਂ ਉਹਨਾਂ ਨੇ ਦੇ ਹੀ ਦੇਣੇ ਆ। ਉਹ ਤੋਂ ਤੁਸੀਂ ਭਾਵੇਂ ਮੰਗੋ ਜਾਂ ਨਾ ਮੰਗੋ, ਉਹਨਾਂ ਨੂੰ ਪਤਾ ਲੱਗ ਹੀ ਜਾਣਾ ਕਿ ਕਿਹੜੇ ਬੰਦੇ ਨੇ ਕਿੰਨੀ ਜਦੋਜਹਿਦ ਕੀਤੀ ਆ। ਸੋ ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਸ਼ਰਮਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਇਸੇ ਤਰ੍ਹਾਂ ਜੁੜੇ ਰਹੋ Punjabi Radio U S A.